ਕੁੜੇ ਦੇ ਦੋ ਭਾਈ ਪਾਣੀ ਦੀ ਘੁੱਟ, ਮੈਂ ਲੈ ਲਾਂ ਗੋਲੀ ਗੋਲੀ। ਮੇਰੇ ਤਾਂ ਅੱਗ ਲਾਉਣ ਸਿਰੇ ਜ਼ਿਆਦਾ ਦੁਖੀ ਜਾਂਦਾ ਹੈਗਾ, ਕੀ ਕਰਾਂ? ਹੈਂ, ਆਹ ਗੱਡੀ ਜੀ ਕਿਹਦੇ ਆ ਗਈ? ਅੱਛਾ, ਆ ਗਈ ਆ ਗਈ ਭਾਈ, ਮੈਨੂੰ ਲੱਗਦਾ ਸਾਡੇ ਕੋਈ ਆਇਆ ਹੈ। ਹਾਏ ਹਾਏ।
ਸਤਿ ਸ਼੍ਰੀ
ਸਤਿ ਸ੍ਰੀ ਅਕਾਲ ਭੈਣ ਜੀ, ਤੁਸੀਂ?
ਅਸੀਂ ਵੀ ਕਿਸੇ ਕੰਮ ਆਏ ਭੈਣ ਜੀ, ਅੱਗੇ ਚਲੋ ਕਿ ਇੱਥੇ ਪੁੱਛੋਗੇ ਸਾਰਾ ਕੁਛ।
ਹਾਂ, ਚਲੋ ਕੋਈ ਨਾ, ਆ ਜਾਓ ਅੰਦਰ ਆ ਜਾਓ।
ਠੀਕ ਆ।
ਆ ਜਾਓ ਭੈਣ ਜੀ, ਬਹਿ ਜਾਓ ਜੀ।
ਬੈਠੇ।
ਆ ਪਾਣੀ ਲਿਆ ਭਾਈ। ਹੋਰ ਸੁਣਾਓ ਭੈਣ ਜੀ?
ਹੋਰ ਵਧੀਆ, ਤੁਸੀਂ ਦੱਸੋ ਠੀਕ ਠਾਕ?
ਹਾਂ ਠੀਕ ਆ ਜੀ।
ਘਰ ਪਰਿਵਾਰ ਸਾਰਾ ਠੀਕ ਆ?
ਹਾਂ ਜੀ ਬਸ ਠੀਕ ਹੈ, ਵਧੀਆ ਹੈਗਾ।
ਸ਼ੁ- ਸ਼ੁਕਰ ਹੈ, ਸ਼ੁਕਰ ਹੈ।
ਹੋਰ ਕਿਵੇਂ ਆਉਣੇ ਹੋ ਗਏ?
ਆਉਣੇ ਤਾਂ ਤੁਹਾਨੂੰ ਪਤਾ ਹੀ ਹੈ, ਜਾਣੀ ਜਾਣੀ ਹੋ। ਅੱਗੇ ਵੀ ਭੈਣ ਆਈ ਸੀਗੀ।
ਅੱਛਾ ਅੱਛਾ, ਹਾਂ ਹਾਂ ਠੀਕ ਹੈ ਠੀਕ ਹੈ।
ਹਾਂ।
ਆ ਪਾਣੀ ਚੱਕ ਲਓ ਜੀ, ਕੋਈ ਨਾ ਪਾਣੀ ਲੈ ਲਓ ਜੀ ਤੁਸੀਂ ਵੀ। ਦੇਖੋ ਭੈਣ ਜੀ, ਮੇਰੀ ਸੁਣੋ ਗੱਲ, ਜੀ ਆਇਆਂ ਨੂੰ, ਧੰਨਵਾਦ ਹੈ ਤੁਹਾਡਾ, ਠੀਕ ਹੈ। ਤੇ ਜਿਹੜੀ ਰਹਿ ਗਈ ਆ ਰਿਸ਼ਤੇ ਵਾਲੀ ਗੱਲ, ਉਹ ਤਾਂ ਮੈਂ ਭੈਣ ਨੂੰ ਉਦੋਂ ਹੀ ਸੁਣਾਤੀ ਤੀ ਸਾਰੀ ਗੱਲਬਾਤ, ਵੀ ਮੈਂ ਮਨਾ ਕਰਤਾ ਸੀ ਵੀ ਅਸੀਂ ਰਿਸ਼ਤਾ ਕਰਦੇ ਨਹੀਂ ਹੈਗੇ।
ਹਾਂਜੀ। ਅੱਛਾ, ਤੁਸੀਂ ਕਿਰਾ ਦੇਖੋ ਤਾਂ ਸਹੀ ਜਾ ਕੇ ਟਿਕਾਣਾ ਕਿਹੋ ਜਿਹਾ ਹੈ।
ਉਹ ਨਹੀਂ ਭੈਣ ਜੀ, ਟਿਕਾਣਾ ਤਾਂ ਸਾਨੂੰ ਸਭ ਕੁਝ ਦੱਸਤਾ ਸੀਗਾ, ਤੁਸੀਂ ਸਹੀ ਹੋ ਆਪਦੀ ਜਗ੍ਹਾ ਤੇ, ਅਸੀਂ ਤੁਹਾਨੂੰ ਝੂਠ ਨਹੀਂ ਕਹਿੰਦੇ, ਕਿਉਂਕਿ ਭੈਣ ਜੀ ਤੁਸੀਂ ਕਿੱਥੇ ਤੇ ਅਸੀਂ ਕਿੱਥੇ।
ਹਾਂਜੀ। ਹੂੰ। ਸਾਨੂੰ ਤਾਂ ਇਕੱਲੀ ਕੰਮ ਵਾਲੀ ਕੁੜੀ ਤੇ ਸੋਹਣੀ ਕੁੜੀ ਚਾਹੀਦੀ ਹੈ।
ਹਾਂ, ਨਹੀਂ ਜੀ ਆ
ਸਾਡੇ ਘਰ ਦੇ ਵਿੱਚ ਜਿਹੜੀ ਰਚ ਜੇ ਮਿਚ ਜੇ ਸਾਡੇ ਨਾਲ, ਕੁਛ ਨਹੀਂ ਚਾਹੀਦਾ ਸਾਨੂੰ।
ਉਹ ਤਾਂ ਤੁਹਾਡੀ ਗੱਲ ਠੀਕ ਹੈ ਜੀ, ਤੁਹਾਡੀ ਗੱਲ ਮੰਨਦੇ ਆਪਾਂ, ਪਰ ਵੀ ਭੈਣ ਜੀ ਅਸੀਂ ਤੁਹਾਡੇ ਪਾਣੀ ਹਾਰ ਨਹੀਂ ਹੈਗੇ, ਕਿਉਂਕਿ ਬਹੁਤ ਵੱਟਾ ਜੀ, ਅਸੀਂ ਗਰੀਬ ਹਾਂ, ਅਸੀਂ ਨਾ ਕੁਛ ਦੇ ਲੈ ਸਕਦੇ ਹਾਂ, ਠੀਕ ਹੈ।
ਕੋਈ ਗੱਲ ਨਹੀਂ,
ਕੱਲ੍ਹ ਨੂੰ ਹੁਣ ਅਮ, ਫਰਕ ਪੈ ਜਾਂਦੇ ਨੇ ਭੈਣ ਜੀ ਇਹ ਗੱਲਾਂ ਦੇ ਵਿੱਚ।
ਜਿਹੜਾ ਅੱਜ ਜੋਗਾ ਉਹ ਕੋਈ ਗਰੀਬ ਨਹੀਂ ਗਾ। ਕੁੜੀ ਕੁੜੀਆਂ ਚਾਹੀਦੀਆਂ।
ਉਹ ਤਾਂ ਸ- ਠੀਕ ਹੈ ਭੈਣ ਜੀ। ਕਿਉਂ ਭੈਣ ਜੀ?
ਹਾਂ, ਜਿਵੇਂ ਮੇਰੀ ਭੈਣ ਕਹਿੰਦੀ, ਦੇਖ ਤੁਹਾਨੂੰ ਮੈਂ ਤੁਹਾਨੂੰ ਦੱਸੀ ਪਹਿਲਾਂ ਹੀ ਦੱਸਿਆ ਸੀਗੀ।
ਹਾਂ ਜੀ, ਦੱਸਿਆ ਤਾਂ ਹੈਗਾ ਤੇ ਸਭ ਕੁਛ, ਪਰ ਵੀ ਹਾਂ, ਮੈਨੂੰ ਠੀਕ ਹੀ ਨਹੀਂ ਲੱਗਦਾ।
ਹਾਂ, ਠੀਕ ਤਾਂ ਹੈ ਜੀ। ਮੈਂ ਸ- ਜੇ ਤੂੰ ਸੱਚ ਪੁੱਛੇ ਨਾ, ਮੈਂ ਆਇਆ ਜੀ ਵੀ ਮੈਂ ਆਪਦੇ ਤਿੰਨੇ ਲੀੜੇ ਪਾ ਕੇ ਲੈ ਜੂੰਗੀ, ਮੈਂ ਕੁਛ ਵੀ ਨਹੀਂ ਮੰਗਦੀ।
ਹਾਂ ਜੀ।
ਚਲੋ ਜੀ।
ਮੇਰੀ ਜ਼ਿੰਮੇਵਾਰੀ।
ਨਹੀਂ, ਉਹ ਤਾਂ ਠੀਕ ਹੈ ਜੀ, ਜ਼ਿੰਮੇਵਾਰੀ ਤਾਂ ਖੈਰ ਵਿਚਾਰੀ ਭੈਣ ਨੇ ਵੀ ਬਥੇਰੀ ਦਿੱਤੀ ਸੀ।
ਹਾਂ,
ਖੈਰ ਬਸ ਮੇਰੀ ਮੈਨੂੰ ਤਾਂ ਜਿਹੜੀ ਗੱਲ ਦਾ ਡਰ ਹੈ ਡਰ ਹੈ ਕਿਉਂਕਿ ਆਪਾਂ ਭੈਣ ਜੀ ਜੇ ਇੱਕ ਚਾਦਰ ਹੈ, ਕਹਿੰਦੇ ਚਾਦਰ ਦੇਖ ਕੇ ਪੈਰ ਪਸਾਰਨੇ ਚਾਹੀਦੇ ਆ।
ਨਹੀਂ ਨਹੀਂ, ਡਰਨ ਦੀ ਕੋਈ ਲੋੜ ਨਹੀਂ ਗੀ। ਨਹੀਂ, ਕੋਈ ਡਰਨ ਵਾਲੀ ਗੱਲ ਨਹੀਂ ਗੀ, ਬੇਫਿਕਰ ਹੋ ਜਾਓ ਤੁਸੀਂ।
ਅਸੀਂ ਹੁਣ ਐਡੇ ਖਾਨਦਾਨ ਨਾਲ ਮੱਥਾ ਲਾ ਕੇ ਫਿਰ ਕੀ ਕਰਾਂਗੇ, ਤੰਗ ਹੀ ਹੋਵਾਂਗੇ।
ਤੂੰ ਬੇ ਬੇਫਿਕਰੀ ਰਹੀਂ, ਐਦੋਂ ਬਾਅਦ ਵੀ ਤੈਨੂੰ ਅਸੀਂ ਭੋਰ ਇੱਕ ਕੰਡੇ ਦੀ ਟੈਨਸ਼ਨ ਨਹੀਂ ਦਿੰਦੇ, ਠੀਕ ਹੈ ਨਾ?
ਤੁਸੀਂ ਤਾਂ ਜੇ ਆਖੋ ਅਸੀਂ ਤਿੰਨੇ ਕੱਪੜੇ ਵੀ ਆਪਦੇ ਪਾ ਕੇ ਲੈ ਜਾਵਾਂਗੇ।
ਚਲੋ ਭੈਣ ਜੀ, ਫਿਰ ਰਹਿ ਗਈ ਤੁਹਾਡੀ ਮਰਜ਼ੀ, ਦੇਖ ਕੱਲ ਨੂੰ ਨਾ ਕੋਈ ਇਹੋ ਜਿਹੀ ਗੱਲਬਾਤ ਹੋਵੇ।
ਹਾਂ, ਨਹੀਂ ਨਹੀਂ ਨਹੀਂ,
ਪਰ ਮੈਂ ਪਹਿਲਾਂ ਮੈਂ ਕੋਮਲ ਦਾ ਰਿਸ਼ਤਾ ਹੀ ਕਰਨਾ ਸੀਗਾ, ਕੋਈ ਕੋਮਲ ਵੱਡੀ ਹੈ ਨਾ।
ਠੀਕ ਹੈ। ਅੱਛਾ
ਹਾਂ, ਇਹਦਾ ਭੈਣਾਂ ਭੈਣਾਂ ਦਾ ਫਰਕ ਹੈ ਥੋੜ੍ਹਾ ਜਿਹਾ। ਕੋਮਲ ਵੱਡੀ ਸੀ, ਮੈਨੂੰ ਆਏ ਸੀ ਵੀ ਜੇ ਮੈਂ ਕੋਮਲ ਦਾ ਰਿਸ਼ਤਾ ਪਹਿਲਾਂ ਕਰਦਾ ਤਾਂ ਵਧੀਆ ਗੱਲ ਸੀਗੀ। ਜੇ ਤੁਹਾਨੂੰ ਭੈਣ ਜੀ ਕੋਮਲ ਦਾ ਰਿਸ਼ਤਾ ਨਹੀਂ ਮਨਜ਼ੂਰ?
ਅੱਛਾ,
ਦੇਖੋ ਜੀ, ਕੋਮਲ ਦਾ ਵੀ ਲੈ ਲੈਂਦੇ, ਕੋਈ ਗੱਲ ਇਹੀ ਚੱਕਰ ਵਾਲੀ ਗੱਲ ਨਹੀਂ ਹੈ ਨਾ।
ਹਾਂਜੀ ਹਾਂਜੀ।
ਮੈਂ ਮੁੰਡੇ ਦੀ ਫੋਟੋ, ਕੁੜੀ ਦੀ ਫੋਟੋ ਦਿਖਾਈ ਸੀਗੀ, ਸਾਡੇ ਕੋਲੇ ਫੋਟੋ ਸੀਗੀ ਆਪਣੇ ਉਹ ਮੁੰਡੇ ਕੋਲੇ, ਆਪਣਾ ਪ੍ਰਗਟ ਕੋਲੇ।
ਅੱਛਾ ਅੱਛਾ, ਹਾਂ ਜੀ ਹੈਗੀ ਸੀ।
ਹਾਂ, ਇਹ ਕਿਉਂ ਆਸਰ ਜੀ ਭੈਣ ਭਰਾ ਦੋਨੇ ਦੇਖ ਵੀ ਕਿਤੇ ਲਾਹ ਲੂਹ ਲਈਆਂ ਹੋਣਗੀਆਂ ਇਹਨਾਂ ਨੇ ਖੜਿਆ ਨੇ।
ਹਾਂ ਜੀ, ਉਹ
ਉਹ ਮੈਂ ਵੇਖ ਲਈ ਤੇ ਮੈਂ ਫੋਟੋ ਫਿਰ ਇਹਨੂੰ ਮੁੰਡੇ ਨੂੰ ਮੇਰੇ ਨੂੰ ਭੇਜਤੀ। ਉਹ ਕਹਿੰਦੇ ਕਿ ਵੀ ਕੋਈ ਨਾ ਮੰਮੀ, ਕਹਿੰਦਾ ਕਿ ਜਿਵੇਂ ਤੈਨੂੰ ਚੰਗਾ ਲੱਗਦਾ।
ਠੀਕ ਹੈ ਜੀ।
ਫਿਰ ਬਸ ਭਾਈ ਉਹ ਮੁੰਡੇ ਨੇ ਮੈਨੂੰ ਤੇਰੀ ਫੋਟੋ ਪਸੰਦ ਕਰੀ ਹੈ।
ਚਲੋ ਠੀਕ ਹੈ ਜੀ, ਜਿਵੇਂ ਤੁਹਾਨੂੰ ਚੰਗਾ ਲੱਗਦਾ ਕਰ ਲਓ।
ਹਾਂ
ਚਲੋ ਜੇ ਤੁਸੀਂ ਖੁਸ਼ ਹੋ ਤਾਂ ਫਿਰ ਅਸੀਂ ਵੀ ਖੁਸ਼ ਹਾਂ।
ਹਾਂ,
ਜੇ ਅਸੀਂ ਖੁਸ਼ ਹਾਂ ਤਾਂ ਹੀ ਵਾਰ-ਵਾਰ ਆਉਂਦੇ ਤੁਹਾਡੇ ਕੋਲ।
ਹਾਂ, ਕੋਈ ਨਾ ਜੀ, ਕੋਈ ਨਾ।
ਆ ਲੈ ਧੀਏ ਰੁਕ, ਆ ਲੈ ਤੇਰਾ ਸਾਗਣ, ਅੱਜ ਤੋਂ ਤੂੰ ਸਾਡੀ ਹੋ ਗਈ, ਠੀਕ ਹੈ ਨਾ? ਲੈ ਫੜ ਲਾ, ਕੋਈ ਨਾ ਪੁੱਤ, ਫੜ ਲਾ ਸਾਗਣ। ਲੈ ਚੰਗਾ ਭੈਣ ਜੀ, ਵਧਾਈਆਂ ਸੋਨੂੰ।
ਚਲੋ ਮਾਲਕ ਤੁਹਾਨੂੰ ਵੀ ਵਧਾਵੇ ਜੀ।
ਚੰਗਾ ਜੀ,
ਹਾਂਜੀ
ਫਿਰ ਆਇਆ ਵੀ ਹੁਣ ਰਿਸ਼ਤਾ ਹੋ ਗਿਆ ਪੱਕਾ, ਤੇ ਅਸੀਂ ਅਹ, ਸਾਨੂੰ ਦਿਓ ਆਗਿਆ, ਠੀਕ ਹੈ ਨਾ?
ਹਾਂਜੀ, ਠੀਕ ਹੈ ਜੀ, ਠੀਕ
ਵੀ ਅਸੀਂ ਕੋਈ ਜਾ ਕੇ ਬਸ ਹੁਣ ਅਸੀਂ ਤਾਂ ਅੱਵਲ ਤਾਂ ਅਸੀਂ ਆਪਦੀ ਤਿਆਰੀ ਵਿਆਰੀ ਕਰੀਏ, ਅਸੀਂ ਕੋਈ
ਆਪਦੇ ਘਰੇ ਤਿਆਰੀ ਵਿਆਰੀ ਕਰਕੇ ਕੋਈ ਆਪਦੀ।
ਠੀਕ ਹੈ ਜੀ,
ਆਪਦਾ ਮਹੂਰਤ ਕਢਾ ਕੇ ਆਪਦਾ ਦਿਨ ਪੱਕਾ ਕਰਕੇ ਅਸੀਂ ਪਰਸੋਂ ਤਾਈਂ ਲਈ ਜਾਵਾਂਗੇ ਭੈਣ ਜੀ, ਠੀਕ ਹੈ ਨਾ?
ਧੰਨਵਾਦ ਜੀ। ਠੀਕ ਹੈ ਜੀ, ਚੰਗਾ
ਹਾਂ ਚਲੋ ਭਾਈ, ਚੰਗਾ ਭੈਣ ਜੀ, ਚੰਗਾ।
ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਚੰਗਾ, ਸਤਿ ਸ਼੍ਰੀ ਅਕਾਲ। ਆ ਕੀ, ਇਹ ਤਾਂ ਨਵਾਂ ਹੀ ਸਿਆਪਾ ਛਿੜ ਗਿਆ, ਕਿੱਧਰੋਂ ਇਹਨੂੰ ਪਸੰਦ ਕਰ ਗਏ। ਕੋਈ ਗੱਲ ਨਹੀਂ, ਜਿੱਥੇ ਤੱਕ ਵਾਹ ਤਾਂ ਲੱਗਦੀ ਹੋਈ ਨਾ, ਮੈਂ ਵਾਹ ਤਾਂ ਲਾ ਕੇ ਛੱਡੂੰਗੀ। ਇਹਨੂੰ ਤਾਂ ਨਹੀਂ ਉਸ ਘਰ ਦੇ ਵਿੱਚ ਵਿਆਹੁਲੀ ਜਾਣ ਦਿੰਦੀ। ਦੇਖਦੀ ਹਾਂ ਹੁਣ ਗਾਹਾਂ ਕੀ ਬਣਦਾ। ਤੇਰੀ ਤਾਂ ਮੈਂ ਡੋਲੀ ਪਾਈ ਬੈਠੀ ਆ, ਕਰਦੀ ਹਾਂ ਨਾ ਗੱਲ ਜਾ ਕੇ।
ਤਾਈ, ਉਹ ਮੈਂ ਨਾ ਭੁੱਲ ਗਈ, ਚਾਹ ਤੇਰੀ ਪਈ ਆ, ਮੈਂ ਬਾਅਦ ਚੋਂ ਕਰ ਦੂੰਗੀ, ਮੈਂ ਲੈ ਕੇ ਆਉਣੀ ਆ। ਚੰਗਾ ਚਾਹ।
ਨੀ ਗੱਲ ਸੁਣ ਮੇਰੀ।
ਹਾਂ ਤਾਈ, ਕੀ ਹੋ ਗਿਆ?
ਜਿੰਨਾ ਵਾਸਤੇ ਚਾਹਾਂ ਬਣਾਉਣੀ ਆ ਨਾ, ਉਹ ਤਾਂ ਵਗ ਗਈ।
ਅੱਛਾ, ਵਗ ਵੀ ਗਏ?
ਹਾਂ।
ਹਾਏ, ਮੈਂ ਤਾਂ ਇੰਨੀ ਚਾਹ ਧਰੀ ਸੀ। ਚੱਲ ਕੋਈ ਨਹੀਂ।
ਦੇਖ ਲੈ ਕਿਵੇਂ ਖੁਸ਼ ਹੋਈ ਫਿਰਦੀ ਐ ਵੀ ਮੇਰਾ ਰਿਸ਼ਤਾ ਪੱਕਾ ਕਰਕੇ। ਨੀ ਬੈਰ ਨੇ, ਇਹ ਤੂੰ ਚੰਗੀ ਨਹੀਂ ਕੀਤੀ, ਤੇਰੇ ਵਾਸਤੇ ਬਹੁਤ ਮਾੜੀ ਗੱਲ ਆ।
ਤਾਈ, ਮੈਂ ਕਰਿਆ ਕੀ ਆ? ਹਰ ਵਾਰੀ ਤੂੰ ਮੈਨੂੰ ਕਹਿ ਦਿੰਦੀ ਆ ਵੀ ਤੂੰ ਚੰਗੀ ਨਹੀਂ ਕੀਤੀ ਹੈਗੀ, ਮੇਰੀ ਧੀ ਦੇ ਮਗਰ ਪਈਆਂ। ਮੈਂ ਕਰਦੀ ਕੀ ਆ, ਮੈਨੂੰ ਐ ਦੱਸ ਦੇ।
ਨੀ ਸਾਰਾ ਕੁਛ ਦੁਸ਼ਟੀਏ ਤੇਰੇ ਪੈਰੋਂ ਹੋਇਆ, ਤੇਰੇ ਪੈਰੋਂ ਹੋਇਆ। ਤੂੰ ਮੇਰੀ ਧੀ ਤੇ ਇੰਨਾ ਬੁਰਾ ਸੋਚਣ ਲੱਗ ਗਈ।
ਤਾਈ, ਮੈਂ ਸੱਚੀ ਕੋਮਲ ਬਾਰੇ ਕਦੇ ਮਾੜਾ ਨਹੀਂ ਸੋਚਿਆ ਹੈਗਾ, ਪਰ ਮੈਨੂੰ ਕੀ ਪਤਾ ਸੀ ਵੀ ਮੇਰੇ ਬਾਰੇ ਆ ਜਾਣਗੇ ਇੱਥੇ ਆਏ।
ਨੀ ਜੇ ਰਾਹਾਂ ਵਿੱਚ ਗੱਲਾਂ ਹੁੰਦੀਆਂ ਸੀ ਨਾ ਤਾਂ ਉਹ ਆਏ ਨੇ, ਕੋਮਲ ਬਾਰੇ ਤਾਂ ਕੋਈ ਆਇਆ ਨਹੀਂ, ਕੋਮਲ ਨੂੰ ਕੋਈ ਜਾਣਦਾ ਨਹੀਂ, ਤੈਨੂੰ ਤਾਂ ਬਹੁਤ ਜਾਣਨ ਲੱਗ ਗਈ ਬੇਸ਼ਰਮੇ। ਬਸ ਤੂੰ ਮਾੜਾ ਮੋਟਾ ਆਪਣੀ ਮਾਂ ਦੇ ਸੇਵੇ ਕੰਤਾ ਦੇਖ ਲਾਂਦੀ, ਉਹ ਦਾਗ ਲਾਤਾ ਤਾਂ।
ਤਾਈ, ਸੱਚੀ ਮੈਂ ਕੋਈ ਗਲਤੀ ਥੋੜੀ ਕਰੀ ਹੈਗੀ। ਮੈਂ ਤੈਨੂੰ ਉਹਦੇ ਵੀ ਦੱਸਿਆ ਸੀਗਾ, ਮੈਂ ਤਾਂ ਮੁੰਡੇ ਨੂੰ ਦੇਖਿਆ ਵੀ ਨਹੀਂ ਸੀ, ਮੈਂ ਤਾਂ ਅੱਜ ਦੇਖਿਆ ਹੈਗਾ।
ਨਹੀਂ ਜਾਣਦੇ ਤਾਈ ਐਡੀ ਕਮਲੀ ਨਹੀਂ ਜਿੰਨਾ ਤੂੰ ਮੈਨੂੰ ਬੁੱਧੂ ਬਣਾਈ ਜਾਂਦੀ ਆ। ਨਾਲੇ ਇੱਕ ਗੱਲ ਹੋਰ ਸੁਣ ਲੈ, ਅੱਜ ਤੋਂ ਮੁੜ ਕੇ ਨਾ ਤਾਂ ਗੁਰਦੁਆਰੇ ਨਹੀਂ ਜਾਣਾ।
ਤਾਈ ਲੈ, ਗੁਰੂ ਘਰ ਨਾਲ ਕੀ ਵੈਰ ਆਗਾ?
ਗੁਰੂ ਘਰ ਤਾਂ ਮੈਨੂੰ ਵੀ ਚੰਗਾ ਲੱਗਦਾ ਹੈ, ਪਰ ਗੁਰੂ ਘਰ ਜਾਈਦਾ ਹੁੰਦਾ ਮਨ ਸਾਫ਼ ਕਰਕੇ। ਤੇਰੇ ਅੰਦਰ ਮੈਲ ਹੈ, ਤੂੰ ਸੋਚ ਕੀ ਰਹੀ ਹੈ ਸਾਡੇ ਘਰ ਬਾਰੇ ਤੇ ਤੂੰ ਜਾਣੇ ਗੁਰੂ ਘਰ ਹੈ।
ਤਾਈ ਲੈ, ਇਹੋ ਜਿਹੀ ਸੱਚੀ ਕੋਈ ਗੱਲ ਨਹੀਂ ਹੈਗੀ, ਮੈਂ ਮੱਥਾ ਟੇਕਣ ਹੀ ਜਾਂਦੀ ਹੁੰਨੀ ਆ। ਉਹ ਤਾਂ ਉਹਦੇ ਮੈਨੂੰ ਮਿਲ ਕੇ ਪਤਾ ਨਹੀਂ ਕਿਵੇਂ, ਮੈਨੂੰ ਤਾਂ ਪਤਾ ਹੀ ਨਹੀਂ ਸੱਚੀ।
ਤੈਨੂੰ ਇੱਕ ਵਾਰੀ ਕਹਿਤਾ ਨਾ, ਮੁੜ ਕੇ ਹੁਣ ਤੂੰ ਗੇਟੋਂ ਬਾਹਰ ਨਹੀਂ ਹੋਣਾ, ਠੀਕ ਹੈ ਨਾ? ਗੁਰਦੁਆਰੇ ਜਾਣਾ ਤੇਰਾ ਅੱਜ ਤੋਂ ਬੰਦ, ਚੁੱਪ ਕਰਕੇ ਸਿੱਧੇ ਹੋ ਕੇ ਘਰ ਦੇ ਕੰਮ ਕਰ ਲਿਆ ਕਰ।
ਤਾਈ, ਚੱਲ ਐਂ ਕਰ, ਤੂੰ ਮੇਰੇ ਨਾਲ ਵਗ ਜਾ ਕਰ, ਗੁਰੂ ਘਰ ਹੀ ਆ, ਆਪਾਂ ਦੋਨੇ ਵਗ ਜਾ ਕਰਾਂਗੀਆਂ।
ਹਾਂ, ਤਾਈ ਦਾ ਤਾਂ ਇੱਕ ਬਹਾਨਾ ਹੈ, ਨਿਗਾਹ ਤੇਰੀ ਹੋਰ ਪਾਸੇ ਹੁੰਦੀ ਆ, ਮੈਥੋਂ ਕਾਹਨੂੰ ਸੱਚੀਆਂ ਗੱਲਾਂ ਕਹਾਉਣੀ ਆ?
ਤਾਈ, ਜੇ ਤੈਨੂੰ ਐਂ ਲੱਗਦਾ ਫਿਰ ਤੂੰ ਮੇਰੇ ਨਾਲ ਵਗ ਜਾ ਕਰ। ਮੈਂ ਤਾਂ ਕੋਮਲ ਨੂੰ ਵੀ ਕਿਹਾ ਸੀ ਨਾ, ਮੇਰੇ ਨਾਲ ਹੋ ਜਾਂਦੀ ਹੈਗੀ।
ਨਹੀਂ ਤੂੰ ਕਿਉਂ ਮੇਰਾ ਕਾਲਜਾ ਫੂਕਦੀ ਐ? ਕਾਹਨੂੰ ਤੂੰ ਮੇਰਾ ਕਾਲਜਾ ਫੂਕਦਾ ਦੁਸ਼ਟੀਏ? ਕਰ ਲੈ ਕੰਮ।
ਤਾਈ, ਤੂੰ ਇਹ ਗੱਲ ਤੋਂ ਬੋਲਦੀ ਰਹਿੰਦੀ ਆ ਮੈਨੂੰ। ਨਾ ਮੈਂ ਕਦੇ ਕੋਈ ਗਲਤੀ ਕਰੀ ਆ, ਨਾ ਮੈਂ ਕਦੇ ਬਾਹਰ ਘੁੰਮਣ ਫਿਰਨ ਜਾਂਦੀ ਆ, ਨਾ ਮੈਂ ਕਦੇ ਚੱਜ ਦਾ ਮੂੰਹ ਮੰਗੀ ਕੋਈ ਚੀਜ਼ ਮੰਗੀ, ਫਿਰ ਵੀ ਤਾਈ ਪਤਾ ਨਹੀਂ ਮੈਨੂੰ ਕਿਉਂ ਐ ਕਹਿੰਦੀ ਰਹਿੰਦੀ ਆ। ਕਿਹਨੂੰ ਜਾ ਕੇ ਕਹਾਂ ਵੀ ਤਾਈ ਐ ਕਰਦੀ ਆ? ਹੁਣ ਇਹਦੇ 'ਚ ਵੀ ਮੇਰਾ ਕੋਈ ਕਸੂਰ ਨਹੀਂ ਸੀ, ਫਿਰ ਵੀ ਤਾਈ ਫਿਰ ਵੀ ਤਾਈ ਕਹੇਗੀ ਵੀ ਸਾਰੀ ਗਲਤੀ ਹੋਈ ਤੇਰੀ ਆ।
ਗੱਲ ਸੁਣਨੀ?
ਹਾਂ ਤਾਈ।
ਮੈਂ ਜੀਤੋ ਕੇ ਘਰੇ ਜਾਨੀ ਆ, ਉਹਨਾਂ ਦੇ ਅੱਜ ਪੰਜੀਰੀ ਆਉਣੀ ਉਹਨਾਂ ਦੀ ਕੁੜੀ ਦੀ।
ਅੱਛਾ।
ਘਰੇ ਧਿਆਨ ਰੱਖੀ, ਕਿਸੇ ਪਾਸੇ ਜਾਣਾ ਨਹੀਂ,
ਠੀਕ ਹੈ ਤਾਈ, ਨਹੀਂ ਜਾਂਦੀ।
ਕਿਤੇ ਕੌਲੇ ਕੱਛ ਨਹੀਂ ਫਿਰੇ, ਠੀਕ ਹੈ ਨਾ?
ਠੀਕ ਹੈ ਤਾਈ।
ਚੱਕ ਲੈ ਕੰਗਾ ਤੜਕੀ ਆ, ਝਾਟਾ ਨਾ ਤੂੰ ਨਾ ਬਾਹਿਆ ਕਰ, ਇਹਨਾਂ ਨਾ ਬਾਹਿਆ ਕਰ, ਇਹਨਾਂ ਨੂੰ ਮੈਂ ਕਦੇ ਫੜ ਕੇ ਅੱਗ ਲਾ ਦੂੰਗੀ।
ਤਾਈ ਨਹਾ ਕੇ ਆਈ ਸੀ, ਬਾਲ ਤਾਂ ਪਾਉਣੀ ਸੀ।
ਕਿਵੇਂ ਜ਼ਬਾਨ ਲੜਾਉਂਦੀ ਆ ਮੇਰੇ ਨਾਲ, ਜੀ ਕਰਦਾ ਨੇ ਇੱਥੇ ਅੱਗ ਲਾ ਦੇ ਤੁਹਾਨੂੰ ਚੁੱਲ੍ਹੇ 'ਚ।
ਤਾਈ
ਮੈਂ ਤਾਂ ਤੂੰ ਬਾਹਲੀ ਬੁਰੀ ਲੱਗਦੀ ਆ, ਬਾਹਲੀ ਬੁਰੀ ਲੱਗਦੀ ਆ, ਕੜਮੀ ਐ। ਤੈਂ ਸਾਨੂੰ ਪਛਾੜੀ ਲਿਆਤਾ, ਪਛਾੜੀ ਲਿਆਤਾ। ਜਿੱਦਾਂ ਦੀ ਇਸ ਘਰ ਦੇ ਵਿੱਚ ਤੂੰ ਜਨਮੀ ਐ, ਤੇਰੀ ਮਾਂ ਤੈਨੂੰ ਨਾਲ ਹੀ ਕਿਉਂ ਨਾ ਲੈ ਕੇ ਮਰ ਗਈ?
ਤਾਈ ਆਈਂ ਕਾਹਤੋਂ ਕਹਿਣੀ ਹੁੰਨੀ ਆ? ਮੇਰੀ ਮੰਮੀ ਨੂੰ ਨਾ ਬੋਲਿਆ ਕਰ।
ਆ ਸੱਟ ਨਹੀਂ, ਆਪਣੀ ਮਾਂ ਦੇ ਨਾਲ ਹੀ ਵਗ ਜਾਂਦੀ ਤੂੰ, ਸਾਡੇ ਕਰਮਾਂ ਨੂੰ ਰੱਖ ਗਈ। ਜੇ ਮੈਂ ਤੈਨੂੰ ਗੱਲ ਕਹੀ ਹੈ ਨਾ, ਠੀਕ ਹੈ?
ਠੀਕ ਆ।
ਜਾਣਾ ਨਹੀਂ, ਜੇ ਗੇਟੋਂ ਬਾਹਰ ਹੋ ਗਈ ਨਾ, ਤੇਰੀਆਂ ਲੱਤਾਂ ਵੱਢ ਦੂੰ ਲੱਤਾਂ।
ਨੇਹਾ, ਮੇਰੀ ਗੱਲ ਸੁਣ, ਮੈਨੂੰ ਨਾ ਕੁਝ ਖਾਣ ਨੂੰ ਬਣਾ ਕੇ ਦੇ ਦੇ। ਤੇ ਪੰਜਾਹ ਵਾਰੀ ਮੈਂ ਨਾ ਰਸੋਈ 'ਚ ਜਾਏ, ਨਾ ਖੰਡ ਹੈ ਨਾ ਦੁੱਧ ਹੈ। ਤੈਨੂੰ ਐ ਨਹੀਂ ਅਕਲ ਆਉਂਦੀ ਹੈਗੀ ਵੀ ਮਾੜੀ ਮੋਟੀ ਚੀਜ਼ ਦਾ ਧਿਆਨ ਰੱਖਿਆ ਕਰ ਵੀ ਤੂੰ ਚਾਹ ਪਾਣੀ ਬਣਾਉਣੀ ਹੈ।
ਮੈਨੂੰ ਕੀ ਪਤਾ ਸੀ ਕੋਮਲ ਵੀ ਖੰਡ ਚ ਹੈਗੀ ਕਿ ਨਹੀਂ ਉੱਥੇ। ਕੋਈ ਨਹੀਂ, ਤਾਈ ਹਲੇ ਗਈ ਹੋਈ ਅੱਗੇ ਗੁਆਂਢੀਆਂ ਦੇ, ਆ ਜਾਣ ਦੇ।
ਕਿਉਂ, ਕੰਮ ਤੂੰ ਨਹੀਂ ਕਰਦੀ ਹੈਗੀ? ਦੁਕਾਨ ਤੋਂ ਜਾ ਜਾ ਲੈ ਕੇ ਆ, ਕੌਫੀ ਬਣਾ ਕੇ ਦੇ ਮੈਨੂੰ।
ਕੋਮਲ, ਮੈਂ ਨਹੀਂ ਜਾਂਦੀ ਦੁਕਾਨ ਤੇ, ਨਾਲ ਤੈਨੂੰ ਪਤਾ ਤਾਈ ਦੇ ਸੁਭਾਅ ਦਾ, ਜੇ ਮੈਂ ਦੁਕਾਨ ਤੇ ਵਗ ਗਈ ਨਾ, ਤਾਈ ਨੇ ਮੈਨੂੰ ਬਹੁਤ ਬੋਲਣਾ ਗਾ।
ਅੱਛਾ, ਹੁਣ ਤਾਂ ਜਿਵੇਂ ਤੂੰ ਜਾਂਦੀ ਹੋਣੀ ਹੈਗੀ, ਸਾਰਾ ਦਿਨ ਤਾਂ ਤੂੰ ਗਲੀਆਂ 'ਚ ਲੁੱਤ ਲੁੱਤ ਕਰਦੀ ਫਿਰਦੀ ਰਹਿਣੀ ਆ।
ਕੋਮਲ, ਮੈਂ ਕਦੋਂ ਜਾਂਦੀ ਆ? ਗੁਰੂ ਘਰੇ ਜਾਂਦੀ ਆ ਸਵੇਰੇ ਬਸ।
ਉਹ ਪਤਾ ਮੈਨੂੰ। ਮੇਰੀ ਗੱਲ ਸੁਣ ਲੈ, ਮੈਨੂੰ ਕੋਈ ਬਹਾਨਾ ਨਹੀਂ ਚਾਹੀਦਾ, ਚੁੱਪ ਕਰਕੇ ਦੁਕਾਨ ਤੇ ਵਗ ਜਾ ਤੇ ਖੰਡ ਚਾਹ ਲੈ ਕੇ ਆ ਬਈ।
ਚੱਲ ਐਂ ਕਰ, ਆਪਾਂ ਦੋਨੇ ਵਗ ਜਾਂਦੇ ਆ, ਤੈਨੂੰ ਪਤਾ ਗਲੀ 'ਚ ਚਾਚੇ ਤਾਏ ਹੁਣੇ ਖੜੇ ਹੁੰਦੇ ਨੇ।
ਅੱਛਾ, ਹੁਣ ਤੂੰ ਇਹ ਚਾਹੁੰਦੀ ਆ ਵੀ ਮੈਂ ਤੇਰੇ ਨਾਲ ਜਾਵਾਂ? ਬਈ ਮੇਰੇ ਤੋਂ ਨਹੀਂ ਜਾਈਦਾ, ਪਤਾ ਕਿੰਨੀ ਧੁੱਪ ਹੈ। ਚੁੱਪ ਕਰਕੇ ਨਾ ਡੰਡੀ ਲੱਗ ਜਾ, ਐਂ ਪਤਾ ਲੱਗੇ ਵੀ ਲੈ ਕੇ ਆ ਗਈ।
ਚੱਲ ਠੀਕ ਆ, ਪੈਸੇ ਫੜਾ ਦੇ, ਮੈਂ ਜਾਂਦੀ ਆ।
ਕੋਈ ਨਹੀਂ, ਦੁਕਾਨ ਤੇ ਲਿਖਾਇਆ ਆਈ, ਮੰਮੀ ਆਪੇ ਦੇ ਦੂਗੀ।
ਸਤਿ ਸ਼੍ਰੀ ਅਕਾਲ ਜੀ। ਨੇਹਾ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਮੈਂ ਤੁਹਾਨੂੰ ਐਂ ਪੁੱਛਣਾ ਸੀਗਾ ਵੀ ਮੈਂ ਤਾਂ ਤੁਹਾਨੂੰ ਪਸੰਦ ਹੈਗਾ ਨਾ?
ਮੇਰੀ ਤਾਈ ਨੂੰ ਪਤਾ, ਤੁਸੀਂ ਤਾਈ ਨੂੰ ਪੁੱਛ ਲਿਓ।
ਅੱਛਾ, ਆਹ ਗੱਲ ਹੈ। ਮੈਂ ਵੀ ਆਖਿਆ ਐ ਕਿਉਂ ਰਿਸ਼ਤੇ ਦੇ ਮਗਰ ਪੈ ਗਏ, ਇਹ ਕੀ ਗੱਲ ਹੈ? ਤਾਈਓ ਇਹਨੇ ਧੱਕੇ ਨਾਲ ਰਿਸ਼ਤਾ ਲੈਤਾ। ਮੈਨੂੰ ਤਾਂ ਅੱਜ ਪਤਾ ਲੱਗਿਆ ਵੀ ਆਹ ਗੜਬੜ ਹੈ। ਹਜੇ ਬੈਤਲ ਮੰਨਦੀ ਨਹੀਂ ਸੀ, ਕਹਿੰਦੀ ਮੈਂ ਤਾਂ ਸਿਉਨੇਦਾਰ ਪਈਆਂ, ਮੈਂ ਆਪਣੇ ਸਹੀ ਆ, ਪਰ ਮੈਨੂੰ ਗੜਬੜ ਦਾ ਤਾਂ ਅੱਜ ਪਤਾ ਲੱਗਿਆ ਵੀ ਆਹ ਕਹਾਣੀ ਹੈ। ਗੱਲ ਸੁਣਨੀ,
ਕੀ ਹੋ ਗਿਆ ਤਾਈ ਹੁਣ?
ਕਿੱਥੇ ਗਈ ਸੀ ਹੁਣ ਤੂੰ? ਕਿੱਥੇ ਕਿੱਥੇ ਖੇ ਖਾਦੀ ਹੈ?
ਤਾਈ ਖੰਡ ਲੈਣ ਗਈ ਸੀ, ਉਹ ਵੀ ਕੋਮਲ ਨੇ ਭੇਜਤਾ। ਤਾਈ ਮੈਂ ਉਹਨੂੰ ਕਿਹਾ ਸੀਗਾ ਵੀ ਮੈਂ ਜਾਣਾ ਨਹੀਂ ਹੈਗਾ, ਤਾਈ ਬੋਲੂਗੀ।
ਨਹੀਂ ਖੰਡ ਕਹਿੰਦੇ ਕਿਹੜੀ ਸੀ ਤੇਰੇ ਹੱਥ 'ਚ? ਖਾਲੀ ਆਈ ਹੈ ਤੂੰ, ਖਾਲੀ।
ਤਾਈ ਦੁਕਾਨ ਬੰਦ ਸੀ, ਉਹ ਕਹਿੰਦੇ ਦੁਪਹਿਰਾ ਕਰਕੇ ਇਸ ਤਾਂ ਦੁਕਾਨ ਖੋਲਦੇ ਨਹੀਂ ਹੈਗੇ, ਫਿਰ ਮੈਂ ਮੁੜ ਆਈ।
ਨਹੀਂ ਤੂੰ ਮੇਰੇ ਨਾਲ ਚਤਰਾਈਆਂ ਨਾ ਕਰ, ਮੈਨੂੰ ਪਤਾ ਤੂੰ ਕਿੱਥੇ ਖੇ ਖਾਂਦੀ ਫਿਰਦੀ ਆਂ।
ਤਾਈ
ਹਜੇ ਤੂੰ ਕਹਿੰਦੀ ਮੈਂ ਸਹੀ ਆ।
ਤਾਈ ਮੈਂ ਕਿੱਥੇ ਜਾ ਕੇ ਆਉਣਾ ਹੋਰ?
ਨਾ ਮੁੰਡਾ ਕੌਣ ਸੀ ਜਿਹਦੇ ਨਾਲ ਗੱਲਾਂ ਕਰਦੀ ਸੀ?
ਕਿਹੜਾ ਮੁੰਡਾ ਤਾਈ? ਮੈਨੂੰ ਨਹੀਂ ਪਤਾ।
ਤੂੰ ਕਾਹਨੂੰ ਜਾਣਦੀ ਆ ਉਸ ਮੁੰਡੇ ਨੂੰ? ਸਭ ਜਾਣਦੀ ਆ ਤੂੰ।
ਤਾਈ ਸੱਚੀ ਮੈਨੂੰ ਕੋਈ ਗੱਲ ਦਾ ਨਹੀਂ ਪਤਾ ਹੈਗਾ। ਕਾਹਨੂੰ ਤੂੰ ਗੱਲ ਗੱਲ ਤੇ ਲੜਾਈ ਦੇ ਬਹਾਨੇ ਲੱਭਦੀ ਰਹਿੰਦੀ ਆ? ਦੇਖੀ ਮੇਰੇ ਤੋਂ ਲੜਿਆ ਨਹੀਂ ਜਾਂਦਾ ਹੈਗਾ।
ਨਹੀਂ ਮੈਨੂੰ ਨੀ ਕੋਈ ਬਿਨਾਂ ਜਾਣਦੇ ਪਛਾਣਦੇ ਬੁਲਾਉਂਦਾ, ਤੇ ਤੈਨੂੰ ਕਿਵੇਂ ਬੁਲਾ ਲਿਆ ਉਸਨੇ? ਤੇਰੀਆਂ ਮੁੰਡਿਆਂ ਨੂੰ ਜਾਣ ਪਛਾਣ ਕੀ ਹੈ, ਮੈਨੂੰ ਦੱਸ ਦੇ।
ਤਾਈ ਮੈਂ ਕਿਸੇ ਨੂੰ ਨਹੀਂ ਜਾਣਦੀ ਹੈਗੀ।
ਨਹੀਂ ਬਿਨਾਂ ਜਾਣਦੇ ਤਾਂ ਕੋਈ ਨਹੀਂ ਕਿਸੇ ਨੂੰ ਬੁਲਾਉਂਦਾ, ਠੀਕ ਹੈ ਨਾ? ਦੱਸ ਦੇ, ਨਹੀਂ ਤੈਨੂੰ ਮੈਂ ਠੀਕ ਗਾਟਾ ਮਰੋੜ ਦੂੰ ਤੇਰਾ ਮੈਂ।
ਤਾਈ ਮੈਨੂੰ ਸੱਚੀ ਨਹੀਂ ਕੁਛ ਪਤਾ, ਕਾਹਨੂੰ ਇੱਕੋ ਗੱਲ ਬਾਰ-ਬਾਰ ਬੋਲਦੀ ਹੁੰਨੀ ਆ।
ਨਹੀਂ ਇਹ ਤੈਨੂੰ ਨਹੀਂ ਪਤਾ, ਹੋਰ ਗਾਹਾਂ ਮੈਨੂੰ ਪਤਾ। ਮੇਰੀ ਗੱਲ ਸੁਣ ਲੈ, ਇਹ ਉਹੀ ਮੁੰਡਾ ਜਿਹੜੇ ਤੇ ਦੇਖਣ ਵਾਸਤੇ ਬੁਲਾਇਆ ਸੀ।
ਤਾਈ ਦੇਖ, ਜੇ ਤੈਨੂੰ ਕਿਸੇ ਨੇ ਦੱਸ ਹੀ ਦਿੱਤਾ ਤਾਂ ਠੀਕ ਆ, ਹੈ ਤਾਂ ਉਹ ਹੀ ਮੁੰਡਾ ਸੀ, ਪਰ ਉਹਨੇ ਮੈਨੂੰ ਇਹੀ ਪੁੱਛਿਆ ਸੀ, ਕਹਿੰਦਾ ਤੁਹਾਨੂੰ ਇਹ ਰਿਸ਼ਤਾ ਮਨਜ਼ੂਰ ਆ? ਮੈਂ ਉਹਨੂੰ ਇਹੀ ਗੱਲ ਕਹੀ, ਮੈਂ ਕਿਹਾ ਮੇਰੇ ਤਾਂ ਤਾਈ ਨੂੰ ਪਤਾ, ਤੂੰ ਤਾਈ ਨੂੰ ਪੁੱਛ ਲੈ ਜਾ ਕੇ।
ਨਹੀਂ ਇਹ ਗੱਲ ਤਾਂ ਉਹ ਮੁੰਡਾ ਇੱਥੇ ਵੀ ਪੁੱਛ ਸਕਦਾ ਸੀ, ਰਾਜੇ ਰਾਹ ਦੇ ਵਿੱਚ ਮਿਲਣਾ ਥੋੜੀ ਸੀ, ਰਾਹਾਂ 'ਚ ਗੱਲਾਂ ਹੁੰਦੀਆਂ ਹੁੰਦੀਆਂ ਨੇ।
ਤਾਈ ਲੈ ਫਿਰ ਉਹਨੇ ਕਿਹੜਾ ਕੁਛ ਗਲਤ ਪੁੱਛਿਆ ਸੀ? ਨਾਲੇ ਮੈਂ ਕਿਹੜਾ ਕੋਈ ਗਲਤ ਜਵਾਬ ਦਿੱਤਾ, ਮੈਂ ਤਾਂ ਸਹੀ ਹੀ ਕਹਿ ਕੇ ਆਈ ਆ।
ਨਹੀਂ ਤੁਹਾਡੀ ਕੀ ਪਤਾ ਹੈ ਕਿੰਨੇ ਕੁ ਸਾਲਾਂ ਦੀ ਗਿੱਟ ਮਿੱਟ ਚੱਲਦੀ ਹੈ।
ਨਾ ਨਾ ਤਾਈ, ਆਏ ਨਾ ਮੇਰੇ ਤੇ ਇਲਜ਼ਾਮ ਲਾਇਆ ਕਰ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਮੈਂ ਇਲਜ਼ਾਮ ਨਹੀਂ ਲਾਉਂਦੀ, ਇਹ ਗੱਲ ਸੱਚ ਹੈ। ਤਾਂ ਹੀ ਤਾਂ ਉਹਨਾਂ ਨੇ ਮੇਰੀ ਧੀ ਦਾ ਰਿਸ਼ਤਾ ਨੀ ਲੈਤਾ ਕੋਮਲ ਦਾ, ਕਹਿੰਦੇ ਇਸ ਦਾ ਰਿਸ਼ਤਾ ਹੀ ਨਹੀਂ ਦਾ ਲੈਣਾ।
ਤਾਈ ਸੱਚ
ਤੇਰੀ ਗੱਲਬਾਤ ਪਹਿਲਾਂ ਸੀ ਉਹ ਮੁੰਡੇ ਨਾਲ, ਇੱਕ ਕਹਿੰਦੀ ਮੈਂ ਗੁਰਦੁਆਰੇ ਜਾਂਦੀ ਆ, ਤੇ ਗੁਰਦੁਆਰੇ ਦਾ ਬਹਾਨਾ ਲਾ ਕੇ ਤੂੰ ਆਹ ਲੱਛਣ ਕਰਦੀ ਸੀ।
ਤਾਈ ਨਹੀਂ, ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਤੁਸੀਂ ਮੇਰੇ ਨਾਲ ਵਗ ਜਾ ਕਰੋ ਗੁਰੂ ਘਰ।
ਨਹੀਂ ਤੂੰ ਜ਼ਿਆਦਾ ਮੇਰੇ ਮੂਹਰੇ ਨਾਟਕ ਜੇ ਨਾ ਕਰ, ਸਭ ਜਾਣਦੀ ਆ ਮੈਂ, ਜਿੰਨੀ ਤੂੰ ਉੱਤੇ ਆ ਨਾ ਉਨੀ ਧਰਤੀ 'ਚ ਹੈ।
ਤੈਨੂੰ ਗਲਤਫਹਿਮੀ ਹੋਈ ਆ। ਚੱਲ ਠੀਕ ਆ, ਜੇ ਤੈਨੂੰ ਲੱਗਦਾ ਨਾ ਮੈਂ ਕੋਈ ਗਲਤੀ ਕੀਤੀ ਆ ਤਾਂ ਮੈਂ ਅੱਜ ਤੋਂ ਬਾਅਦ ਘਰੋਂ ਪੈਰ ਨਹੀਂ ਪੱਟਦੀ ਹੈਗੀ, ਬਸ।
ਮੇਰੀ ਸੁਣ ਲੈ ਗੱਲ, ਮੈਥੋਂ ਨੀ ਨਾ ਲੋਕਾਂ ਦੇ ਮੱਥੇ ਲੱਗੇ ਜਾਣਾ। ਤੂੰ ਤਾਂ ਮੇਰਾ ਮੂੰਹ ਕਾਲਾ ਕਰਾ ਕੇ ਜਾਵੇਂਗੀ, ਤੈਨੂੰ ਅੱਜ ਦੱਸਦਾ ਨਾ। ਆ ਬਣਾ ਲੈ ਹੱਥ, ਕੱਪੜੇ ਪਾ ਤੇ ਮੈਂ ਤਾਂ ਤੈਨੂੰ ਤੇ ਨਾਨਕੇ ਛੱਡ ਕੇ ਆਉਂਗੀ।
ਨਹੀਂ ਤਾਈ ਮੈਂ ਨਹੀਂ ਜਾਣਾ ਹੈਗਾ।
ਮੈਂ ਤੈਨੂੰ ਰੱਖਣਾ ਵੀ ਨਹੀਂ, ਚੁੱਪ ਕਰਕੇ ਤਿਆਰ ਹੋ ਜਾ, ਠੀਕ ਹੈ ਨਾ?
ਜਿਹੜੇ ਉਹਦੇ ਕੱਪੜੇ ਨੇ ਨਾ, ਮੈਂ ਤਾਂ ਇਹ ਵੀ ਕਿਸੇ ਨੂੰ ਚੁਕਾ ਦੂੰਗੀ।
ਕੀ ਕਰਦੀ ਆ ਮੰਮੀ?
ਮਾਂ ਨੇ ਕੀ ਕਰਨਾ, ਆ ਮਾੜਾ ਮੋਟਾ ਕੱਪੜੇ ਲੀੜੇ ਦਾ ਸਾਂਭਦੀ ਸੀ।
ਅੱਛਾ, ਤੇ ਉਹ ਮਹਾਰਾਣੀ ਕਿੱਥੇ ਆ?
ਹਾਂ।
ਘਰੇ ਦਿਖਦੀ ਨਹੀਂ ਹੈਗੀ।
ਮਹਾਰਾਣੀ ਦਿਸੂ ਤਾਂ ਤਾਂ ਜੇ ਉਹ ਘਰੇ ਹੋਊਗੀ।
ਕਿਉਂ, ਇਹੋ ਜਿਹਾ ਕਿੱਧਰ ਗਈ ਉਹ?
ਉਹ ਤਾਂ ਲਾਤੀ ਲੇਖੇ ਮੈਂ।
ਲੇਖੇ ਲਾ ਜੀ?
ਹਾਂ।
ਮੰਮੀ, ਸਮਝਣ ਵਾਲੀ ਗੱਲ ਹੋਵੇ ਨਾ, ਕੋਈ ਸਮਝ ਆਵੇ ਮੈਨੂੰ ਕਿਸੇ ਗੱਲ ਦੀ, ਉਸ ਹਿਸਾਬ ਨਾਲ ਸਮਝਾ ਮੈਨੂੰ।
ਤੇਰੇ ਕੋਲੇ ਗੱਲ ਕਰਦੀ ਆ, ਕਿਸੇ ਕੋਲੇ ਗੱਲ ਨਹੀਂ ਤਾਂ ਦੱਸਣੀ ਜੇ ਕੋਈ ਪੁੱਛੇ, ਠੀਕ ਹੈ?
ਅੱਛਾ, ਅੱਗੇ ਤੇਰੀਆਂ ਗੱਲਾਂ ਕਿਹਦੇ ਕੋਲ ਕਰਤੀਆਂ ਮੈਂ?
ਵੀ
ਤੂੰ ਮੈਨੂੰ ਗੱਲ ਦੱਸ।
ਉਹ ਤਾਂ ਨਾ ਆਸ਼ਰਮ 'ਚ ਛੱਡਿਆ ਉਹਨੂੰ ਤਾਂ ਮੈਂ।
ਆਸ਼ਰਮ 'ਚ ਛੱਡੇ?
ਹਾਂ, ਉਹ ਉੱਥੇ ਜਾਣ ਦੀ ਲਾਇਕ ਸੀਗੀ।
ਅੱਛਾ, ਚਲੋ ਤੂੰ ਤਾਂ ਮੈਨੂੰ ਕੀ ਲੈਣਾ ਹੈ?
ਹਾਂ।
ਮੈਨੂੰ ਤਾਂ ਆਪਣੀ ਕਾਫੀ ਤੱਕ ਮਤਲਬ ਹੈ, ਮੈਨੂੰ ਕਾਫੀ ਤੂੰ ਬਣਾ ਕੇ ਦੇ ਦੇ।
ਉਹ ਕਾਫੀ ਤਾਂ ਮੈਂ ਤੈਨੂੰ ਬਣਾ ਦੂੰ ਧੀਏ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਹੈ।
ਹਾਂ ਮੰਮੀ।
ਤੇ ਹੁਣ ਤੇਰਾ ਵਿਆਹ ਕਰੂੰਗੀ ਮੈਂ, ਤੇਰੇ ਵਾਸਤੇ ਸੋਹਣਾ ਜਿਹਾ ਮੁੰਡਾ ਲੱਭੂੰਗੀ ਤੇ ਜਿਹੜਾ ਪੂਰਾ ਖਾਨਦਾਨ ਤਕੜਾ ਹੋਵੇ।
ਹੂੰ ਅ, ਨਾ ਨਾ ਮੰਮੀ, ਤੈਨੂੰ ਮੇਰੀ ਟੈਨਸ਼ਨ ਲੈਣ ਦੀ ਲੋੜ ਨਹੀਂ, ਬਸ ਮੇਰੇ ਵਾਸਤੇ ਮੁੰਡਾ ਲੱਭਣ ਦੀ ਕੋਈ ਲੋੜ ਨਹੀਂ।
ਲੈ,
ਮੁ- ਮੁੰਡਾ ਤਾਂ ਨਾ ਮੈਂ ਲੱਭ ਰੱਖਿਆ।
ਮੁੰਡਾ ਲੱਭ ਰੱਖਿਆ? ਇਹ ਤੂੰ ਕੀ ਕਹੀ ਜਾਨੀ ਆ?
ਲੈ ਮੰਮੀ, ਹੁਣ ਤਾਂ ਕਹਿ ਕੇ ਹਟੀ ਆਂ ਵੀ ਮੁੰਡਾ ਮੈਂ ਲੱਭ ਰੱਖਿਆ।
ਓਹੋ, ਮੈਨੂੰ ਐ ਤਾਂ ਦੱਸ ਨੀ, ਤੇਰੇ ਕਰਕੇ ਸਾਰਾ ਕੁਝ ਉਹਦੇ ਨਾਲ ਮੈਂ ਕੀਤਾ, ਨੇਹਾ ਨਾਲ ਬਹੁਤ ਜ਼ੁਲਮ ਕੀਤੇ ਮੈਂ ਉਹਦੇ ਤੇ, ਵੀ ਸਿਰਫ ਐਸੇ ਕਰਕੇ ਵੀ ਸਾਰਾ ਘਰਦਾਰ ਮੇਰੀ ਧੀ ਦਾ ਹੋਵੇ ਤੇ ਮੇਰੀ ਧੀ ਦੇ ਵਿਆਹ ਤੇ ਮੈਂ ਪੂਰਾ ਜ਼ੋਰ ਲਾ ਕੇ ਵਿਆਹ ਕਰੂੰਗੀ, ਮੁੰਡਾ ਲੱਭੂੰਗੀ ਪੂਰਾ ਖਾਨਦਾਨ ਤੇ ਪੂਰਾ ਸੋਹਣਾ ਹੋਵੇ, ਨੌਕਰੀ ਵਾਲਾ ਮੁੰਡਾ ਹੋਵੇ।
ਉਹ ਤਾਂ ਮੰਮੀ ਤੇਰੀ ਸਿਰਦਰਦੀ ਸੀ ਜਿਹੜਾ ਕੁਝ ਤੂੰ ਉਹਦੇ ਨਾਲ ਕਰਦੀ ਸੀ, ਪਰ ਮੇਰੀ ਲਾਈਫ ਦੇ ਵਿੱਚ ਇੰਟਰਫੇਅਰ ਨਾ ਕਰੋ, ਕਿਉਂਕਿ ਮੇਰੀ ਲਾਈਫ ਹੈ, ਮੈਂ ਆਪਦਾ ਲਾਈਫ ਪਾਰਟਨਰ ਖੁਦ ਲੱਭ ਸਕਦੀ ਹਾਂ।
ਐਂ ਕਿਵੇਂ ਲੱਭ ਸਕਦੀ ਤੂੰ ਮੈਥੋਂ ਬਿਨਾਂ? ਤੂੰ ਕਹਿ ਕੀ ਰਹੀ ਆ? ਤੂੰ ਮੇਰੇ ਵੱਲ ਸੋਚਣਾ।
ਮੈਂ ਉਹ ਮੁੰਡੇ ਨੂੰ ਪਿਆਰ ਕਰਦੀ ਹਾਂ, ਉਹ ਮੁੰਡੇ ਬਿਨਾਂ ਮੈਂ ਰਹਿ ਨਹੀਂ ਸਕਦੀ, ਉਸੇ ਨਾਲ ਮੈਂ ਵਿਆਹ ਕਰਾਉਂ। ਹੁਣ ਇਦੋਂ ਬਾਅਦ ਮੈਨੂੰ ਐ ਨਾ ਕਹਿ ਦਿਓ ਵੀ ਕਿਸੇ ਹੋਰ ਮੁੰਡੇ ਨਾਲ ਤੇਰਾ ਵਿਆਹ ਕਰਨਾ, ਤੇ ਮੈਂ ਪਹਿਲੀ ਕੋਰਟ ਮੈਰਿਜ ਕਰਾ ਰੱਖੀ ਹੈ ਉਹਦੇ ਨਾਲ।
ਕਰਾ ਰੱਖੀ ਆ। ਚੱਲ ਮੈਨੂੰ ਐ ਤਾਂ ਦੱਸ ਧੀਏ, ਜਿਵੇਂ ਤੂੰ ਖੁਸ਼ ਐ ਮੈਂ ਵੀ ਉਵੇਂ ਖੁਸ਼ ਆ। ਉਹਦੇ ਲਈ ਪ੍ਰਾਪਰਟੀ ਕੀ ਐ, ਕਿਹੋ ਜਿਹਾ ਮੁੰਡਾ ਹੈ, ਕਹਿ ਭੈਣ ਭਾਈ ਨੇ, ਕੀ ਬਿਜ਼ਨਸ ਕਰਦਾ ਉਹ?
ਕੱਲਾ ਕੱਲਾ ਮੁੰਡਾ ਗਾ ਤੇ ਦੋ ਕੁ ਕਿੱਲੇ ਜ਼ਮੀਨ ਦੇ ਨੇ, ਤੇ ਉਹਨੇ ਨੌਕਰੀ ਵਾਸਤੇ ਫਾਰਮ ਭਰ ਰੱਖੇ ਨੇ।
ਕੀ ਕਹਿ ਰਹੀ ਆ ਤੂੰ? ਦੋ ਕਿੱਲੇ? ਤੂੰ ਕਿੱਡੇ ਵੱਡੇ ਘਰ ਦੀ ਧੀ, ਤੂੰ ਦੋ ਕਿੱਲਿਆਂ ਦਾ ਵਿਆਹ ਕਰਾਏਂਗੀ? ਮਾੜਾ ਮੋਟਾ ਕੁਛ ਤਾਂ ਸੋਚਦੀ ਤੂੰ।
ਮੰਮੀ, ਮੈਂ ਪੜ੍ਹੀ ਲਿਖੀ ਕੁੜੀ ਆ, ਠੀਕ ਹੈ? ਮੈਨੂੰ ਆ ਕਿੱਲਿਆਂ ਨਾਲ ਨਹੀਂ ਪਿਆਰ ਹੈਗਾ। ਉਹ ਇਨਸਾਨ ਪਤਾ ਕਿੰਨਾ ਵਧੀਆ, ਕਿੰਨੀ ਕੇਅਰ ਕਰਦਾ ਮੇਰੀ, ਮੈਂ ਤਾਂ ਉਸੇ ਨਾਲ ਹੀ ਵਿਆਹ ਕਰਾਉਂਗੀ। ਤੇ ਰਹੀ ਗੱਲ ਕਿੱਲਿਆਂ ਦੀ, ਕੋਈ ਗੱਲ ਨਹੀਂ, ਅਸੀਂ ਮਿਹਨਤ ਨਾਲ ਬਣਾ ਲਾਂਗੇ। ਪਰ ਤੇਰੇ ਦਿਮਾਗ 'ਚ ਤਾਂ ਨਾ ਆਹ ਕੀੜਾ ਵੜਿਆ ਪਿਆ ਵੀ ਜਿਹਦੇ ਕੋਲ ਜ਼ਿਆਦਾ ਜ਼ਮੀਨ ਆ ਉਹੀ ਬੰਦਾ ਖੁਸ਼ ਰੱਖੂਗਾ।
ਹਾਂ, ਫਿਰ ਮੇਰੀ ਸੋਚ ਤਾਂ ਇਹੀ ਸੀ ਵੀ ਤੈਨੂੰ ਚੰਗੇ ਘਰ ਵਿਆਹੂੰਗੀ, ਪਰ ਆਹ ਤੂੰ ਚੰਗੀ ਗੱਲ ਨਹੀਂ ਕੀਤੀ। ਤੂੰ ਦੋ ਕਿੱਲਿਆਂ ਵਾਲੇ ਮੁੰਡੇ ਨਾਲ ਵਿਆਹ ਕਰਵਾ ਰਹੀ ਹੈ, ਇਹ ਲੋਕ ਕੀ ਕਹਿਣਗੇ? ਐਡੇ ਤਕੜੇ ਘਰ ਦੀ ਧੀ ਤੇ ਵਿਆਹ ਦੋ ਕਿੱਲਿਆਂ ਨਾਲ ਕਰਵਾਉਂਦੀ ਆ।
ਮੇਰੀ ਗੱਲ ਸੁਣੋ ਮੰਮੀ, ਸੌ ਦੀ ਇੱਕ, ਤਾਂ ਹੀ ਮੈਂ ਉਹਦੇ ਨਾਲ ਨਾ ਕੋਰਟ ਮੈਰਿਜ ਕਰਾਈ ਸੀ। ਮੈਨੂੰ ਪਤਾ ਸੀ ਵੀ ਤੁਸੀਂ ਨਹੀਂ ਮੰਨਣਾ ਹੈਗਾ। ਅੱਜ ਤੋਂ ਬਾਅਦ ਮੈਨੂੰ ਕੁਝ ਕਹੀ ਨਾ ਬਸ, ਮੈਂ ਤਾਂ ਉਸੇ ਨਾਲ ਹੀ ਵਿਆਹ ਕਰਾਉਣਾ।
ਹੈ ਵੇ ਮਰ ਜਾ, ਇਹ ਕੀ ਕਹੀ ਜਾਂਦੀ ਆ? ਉਹੀ ਕਰ ਲਈ ਨਾ ਤੀਵੀਂ ਦੀ, ਕਹਿੰਦੇ ਹੁੰਦੇ ਆ ਗਿੱਚੀ ਪਿੱਛੇ ਮੱਤ। ਇਹਨੇ ਤਾਂ ਅੱਜ ਉਹ ਗੱਲ ਕਰਤੀ। ਮੈਂ ਤਾਂ ਨੇਹਾ ਨੂੰ ਵੀ ਬਹੁਤ ਕੁਝ ਕਹਿੰਦੀ ਰਹੀ, ਉਹ ਫਿਰ ਵੀ ਮਾਂ ਵਾਰੀ ਸੀ। ਸਿਰਫ ਮੈਂ ਇਹ ਲਾਲਚ ਦੇ ਵਿੱਚ ਕੀਤਾ ਕਿ ਸਾਰਾ ਕੁਝ ਮੇਰੀ ਧੀ ਦਾ ਬਣ ਜਾਊਗਾ, ਮੇਰੀ ਧੀ ਨੂੰ ਵਧੀਆ ਘਰ ਵਿਆਹ ਕੇ ਤੋਰੂੰਗੀ। ਮੈਂ ਨੇਹਾ ਨੂੰ ਵੀ ਘਰੋਂ ਕੱਢਤਾ, ਉਹ ਵੀ ਮਾਂ ਵਾਰੀ ਸੀ। ਮੈਂ ਉਸ ਨੂੰ ਬਿਰਧ ਆਸ਼ਰਮ ਛੱਡ ਕੇ ਆਈ ਆ। ਨਹੀਂ ਮਨਜੀਤ ਕੁਰੇ, ਤੂੰ ਉਹਦੇ ਨਾਲ ਚੰਗਾ ਨਹੀਂ ਕੀਤਾ, ਚੰਗਾ ਨਹੀਂ ਕੀਤਾ। ਜਿਹੜੀ ਮੇਰੀ ਆਪਦੀ ਜੰਮੀ ਧੀ, ਉਹਨੇ ਕੀ ਖੇ ਖਾ ਲਈ। ਉਹ ਫੇਰ ਵੀ ਵਿਚਾਰੀ ਮੇਰੇ ਤੋਂ ਡਰਦੀ ਹੁੰਦੀ ਸੀ, ਤਾਈ ਤਾਈ ਕਹਿੰਦੀ ਦਾ ਮੂੰਹ ਸੁੱਕਦਾ ਸੀ, ਪਰ ਮੈਂ ਉਹਦੀ ਭੋਰਾ ਵੀ ਕਦਰ ਨਹੀਂ ਪਾਈ। ਮੈਨੂੰ ਤਾਂ ਰੱਬ ਨੇ ਵੀ ਨਹੀਂ ਮਾਫ ਕਰਨਾ, ਰੱਬ ਨੇ ਵੀ ਨਹੀਂ ਮਾਫ ਕਰਨਾ। ਉਸ ਚੰਦਰੀ ਨਾਲ ਮੈਂ ਕੀ ਕੁਛ ਕੀਤਾ, ਕਿੰਨੇ ਜ਼ੁਲਮ ਲਾਏ ਉੱਤੇ, ਝੂਠੇ ਦੂਸ਼ਣ ਲਾਏ। ਉਹ ਮਾਂ ਵਾਰੀ ਸੀ, ਕੁਛ ਤਾਂ ਤਰਸ ਕਰਦੀ। ਕਹਿੰਦੇ ਹੁੰਦੇ ਨੇ ਜੈਸੀ ਕਰਨੀ ਵੈਸੀ ਭਰਨੀ, ਪਰ ਮੈਂ ਉਹ ਭਰ ਰਹੀ ਹਾਂ। ਕਹਿੰਦੇ ਹੁੰਦੇ ਆ ਮਾੜਾ ਜੰਮੇ ਨਾ ਮਾੜਾ ਆਵੇ ਨਾ। ਸਿਰਫ ਧੀ ਕਰਕੇ ਮੈਂ ਉਹਦੇ ਨਾਲ ਬਹੁਤ ਕੁਛ ਕੀਤਾ, ਬਹੁਤ ਜ਼ੁਲਮ ਕੀਤੇ, ਪਰ ਮੇਰੇ ਤਾਂ ਝੱਟ ਚ ਕੇ ਮੇਰੇ ਢਿੱਡੋਂ ਜੰਮੀ ਨੇ ਪਾਤੀ।
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਭੈਣ ਜੀ, ਬਹਿ ਜਾਓ ਜੀ।
ਬੈਠੇ ਹੋ।
ਹੋਰ
ਮੈਨੂੰ ਨੇਹਾ ਨਹੀਂ ਦੀਦੀ?
ਨੇਹਾ ਬਾਰੇ ਕੀ ਪੁੱਛਦੇ ਹੋ ਜੀ?
ਕਿਉਂ?
ਬਸ ਪੁੱਛੋ ਹੀ ਨਾ ਜੀ, ਦਸ ਦਿਨ ਵੀ ਸ਼ਰਮ ਆਉਂਦੀ ਹੈ।
ਕਿਉਂ, ਇਹੋ ਜਿਹੀ ਸ਼ਰਮ ਵਾਲੀ ਗੱਲ ਉਹਨੇ ਕੀ ਕਰਤੀ?
ਭੈਣ ਜੀ, ਕਸਰ ਵੀ ਕੀ ਛੱਡੀ ਹੈ, ਸਾਨੂੰ ਤਾਂ ਨਾ ਪਿੰਡ 'ਚ ਨਿਕਲਣ ਜੋਗ ਨਹੀਂ ਉਹਨੇ ਛੱਡਿਆ। ਮੈਂ ਤੁਹਾਨੂੰ ਇਸੇ ਕਰਕੇ ਉਦੋਂ ਕਹਿ ਰਹੀ ਸੀ ਵੀ ਇਹ ਤੁਹਾਡੇ ਘਰੇ ਜਾਣ ਦੀ ਕੁੜੀ ਲਾਇਕ ਨਹੀਂ ਹੈਗੀ।
ਤੇ ਫਿਰ ਹੁਣ ਨੇਹਾ ਹੈ ਕਿੱਥੇ ਹੈ?
ਉਹ ਤਾਂ ਜੀ ਭੱਜ ਗਈ।
ਭੱਜ ਗਈ? ਫਿਰ ਤਾਂ ਬਹੁਤ ਮਾੜੀ ਗੱਲ ਹੋਈ।
ਭੈਣ ਜੀ, ਮਾੜੀ ਵਰਗੀ ਮਾੜੀ, ਫਿਰ ਤਾਂ ਜੀ ਕਰਦਾ ਕੁਛ ਖਾ ਕੇ ਮਰ ਜਾ। ਜਿਹਦੀ ਘਰੋਂ ਧੀ ਜਵਾਨ ਨਿਕਲ ਜੇ ਨਾ, ਮਾਂ ਬਾਪ ਦਾ ਵੀ ਕੀ ਜਿਉਣਾ।
ਉਸੇ ਆਸ਼ਾਰਾਮ 'ਚ ਨਾ ਮੈਂ ਪੁੰਨਦਾਨ ਕਰਨ ਗਈ ਸੀ ਤੇ ਮੈਨੂੰ ਉੱਥੇ ਨੇਹਾ ਮਿਲ ਗਈ। ਉਹਨੇ ਮੈਂ ਜਦੋਂ ਘਰੇ ਲੈ ਗਈ, ਸਾਰਾ ਕੁਝ ਮੈਨੂੰ ਸੱਚ ਦੱਸਤਾ। ਇਸ ਟਾਈਮ ਨਾ ਨੇਹਾ ਮੇਰੇ ਘਰ ਦੀ ਨੂੰਹ ਹੈ, ਬਲਕਿ ਉਹ ਨੂੰਹ ਵੀ ਨਹੀਂ, ਮੈਂ ਉਹਨੂੰ ਧੀ ਬਣਾ ਕੇ ਰੱਖਿਆ। ਇਸ ਟਾਈਮ ਨਾ ਨੇਹਾ ਮੇਰੇ ਨਾਲ ਆਈ ਹੈ। ਆ ਜਾ ਪੁੱਤ ਨੇਹਾ।
ਹੈ ਨੇਹਾ ਪੁੱਤ,
ਹਾਂ, ਸੁਣ ਲੈ ਤਾਈ ਦੀਆਂ ਗੱਲਾਂ, ਚਾਤਰ ਚਲਾਕ ਜਿਹੜੀ ਉਹੀ ਗੱਲ ਤੇਰੇ ਨਾਲ ਬਹੁਤ ਕਰੀਆਂ ਇਹਨੇ।
ਤਾਈ,
ਪੁੱਤ ਤੈਨੂੰ ਵਧਾਈਆਂ।
ਤੁਹਾਨੂੰ ਵੀ ਵਧਾਈਆਂ ਤਾਈ, ਪਰ ਮੈਨੂੰ ਨਾ ਸੱਚੀ ਬਹੁਤ ਖੁਸ਼ੀ ਹੋਣੀ ਸੀ ਜੇ ਤੁਸੀਂ ਮੈਨੂੰ ਆਪਦੇ ਹੱਥੀਂ ਇਸ ਘਰ ਚੋਂ ਮੈਨੂੰ ਵਿਦਾ ਕਰਦੇ। ਆ ਲੈ ਤਾਈ।
ਸਹੀ ਗੱਲ ਆ ਤੇਰੀ ਧੀਏ। ਨੇਹਾ, ਮੈਨੂੰ ਮਾਫ ਕਰ ਦੇ। ਤੇਰੇ ਨਾਲ ਮੈਂ ਬਹੁਤ ਜ਼ੁਲਮ ਕੀਤਾ ਪੁੱਤ, ਤੇਰੇ ਨਾਲ ਮੈਂ ਜ਼ੁਲਮ ਦੀ ਕਸਰ ਨਹੀਂ ਛੱਡੀ, ਪਰ ਤੂੰ ਫੇਰ ਵੀ ਮੇਰੇ ਦਿਓਰ ਦੀ ਧੀ ਸੀ, ਜਿਹੜੀ ਮੇਰੀ ਆਪਦੀ ਜੰਮੀ ਧੀ ਹੈ। ਉਹਨੇ ਵੀ ਆਪਦੇ ਮਨਪਸੰਦ ਮੁੰਡਾ ਕਰ ਲਿਆ।
ਤੇਰੇ ਨਾਲ ਤਾਂ ਨਾ ਐਂ ਬਣਨੀਆਂ ਸੀ। ਤੂੰ ਜਦੋਂ ਇਹਦੇ ਨਾਲ ਫਰਕ ਰੱਖਦੀ ਰਹੀ, ਫਿਰ ਆਖੇ ਆਏ ਸੱਤ ਕਰ ਲਾ ਤੇ ਆਏ ਸੱਤ ਭਰ ਲਾ।
ਤਾਈ,
ਸਹੀ ਗੱਲ ਕਹਿ ਭੈਣ ਜੀ ਤੁਸੀਂ ਨੇ, ਮੈਨੂੰ ਮਾਫ ਕਰ ਦਿਓ।
ਤਾਈ, ਮੈਨੂੰ ਇੱਕ ਗੱਲ ਦੱਸ, ਮੈਂ ਤੈਨੂੰ ਕਦੇ ਆਪਦੀ ਤਾਈ ਨਹੀਂ ਮੰਨਿਆ ਸੀ, ਆਪਦੀ ਮਾਂ ਤੋਂ ਵੀ ਵੱਧ ਕੇ ਹੀ ਮੰਨਿਆ ਸੀ। ਤੂੰ ਮੈਨੂੰ ਐਂ ਦੱਸ ਵੀ ਮੇਰੀ ਗਲਤੀ ਕੀ ਸੀ? ਤੂੰ ਹਰ ਵਾਰ ਮੈਨੂੰ ਗਲਤੀ ਠਹਿਰਾਉਂਦੀ ਰਹੀ, ਜਦ ਕਿ ਮੈਂ ਕਦੇ ਕੋਈ ਗਲਤੀ ਵੀ ਨਹੀਂ ਕੀਤੀ ਸੀ। ਕੀ ਕਸੂਰ ਸੀ ਮੇਰਾ? ਇਹੀ ਵੀ ਬਚਪਨ 'ਚ ਮੇਰੇ ਮਾਪਿਓ ਛੱਡ ਕੇ ਭੱਗ ਗਏ। ਤਾਈ, ਇਹ 'ਚ ਮੇਰਾ ਕੀ ਕਸੂਰ ਸੀ? ਮੈਨੂੰ ਇਹ ਗੱਲ ਦਾ ਜਵਾਬ ਦੇ ਦੇ ਬਸ।
ਨਹੀਂ ਤੇ ਤੇਰਾ ਕੋਈ ਕਸੂਰ ਨਹੀਂ ਸੀ, ਕਸੂਰ ਸਾਰਾ ਮੇਰਾ ਸੀ ਪੁੱਤ। ਮੈਂ ਬਹੁਤ ਤੈਨੂੰ ਜ਼ੁਲਮ ਕੀਤੇ ਪੁੱਤ। ਆਪਦੀ ਧੀ ਨੂੰ ਮੈਂ ਲਾਡ ਲਡਾਏ, ਤੇਥੋਂ ਕੰਮ ਕਰਵਾਉਂਦੀ ਤੇ ਤੈਨੂੰ ਮੈਂ ਕੁੱਟਦੀ ਮਾਰਦੀ ਰਹੀ। ਮੈਨੂੰ ਤਾਂ ਰੱਬ ਨੇ ਵੀ ਨਹੀਂ ਬਖਸ਼ਣਾ ਪੁੱਤ। ਤੇ ਮੈਨੂੰ ਬਖਸ਼ ਦੇ,
ਲੈ ਤਾਈ,
ਮੈਥੋਂ ਬਹੁਤ ਬੁਰਾ ਹੋ ਗਿਆ ਪੁੱਤ।
ਮੈਂ ਮਾਫ ਕਰਨ ਵਾਲੀ ਕੌਣ ਹੁੰਨੀ ਆ? ਪਰ ਤਾਈ, ਤੂੰ ਪਹਿਲਾਂ ਵੀ ਸੋਚਣਾ ਸੀ। ਤੈਨੂੰ ਵੀ ਪਤਾ ਹੈ ਵੀ ਮੈਂ ਤਾਂ ਤੈਨੂੰ ਕਦੇ ਕੰਮ ਨੂੰ ਵੀ ਨਾ ਨਹੀਂ ਕਰੀ ਸੀ। ਜਿਵੇਂ ਤੂੰ ਕਹਿੰਦੀ ਸੀ ਮੈਂ ਤਾਂ ਉਵੇਂ ਕਰ ਲੈਂਦੀ ਸੀ। ਬਸ ਮੈਨੂੰ ਤਾਂ ਹੀ ਰਹਿੰਦਾ ਸੀ ਵੀ ਕਿਤੇ ਤੁਸੀਂ ਮੈਨੂੰ ਘਰੋਂ ਨਾ ਕੱਢ ਦੋ, ਵੀ ਮੈਂ ਜਾਊਂਗੀ ਕਿੱਥੇ। ਮੈਨੂੰ ਤਾਂ ਮੇਰੇ ਨਾਨਕਿਆਂ ਨੇ ਵੀ ਨਹੀਂ ਸਿਆਣਨਾ। ਪਰ ਐਂਡ ਤੇ ਆ ਕੇ ਤਾਈ ਤੂੰ ਵੀ ਉਹ ਗੱਲ ਕਰਤੀ, ਤੂੰ ਮੈਨੂੰ ਉੱਥੇ ਛੱਡ ਤਾਈ। ਤੂੰ ਇੱਕ ਵਾਰੀ ਵੀ ਐ ਨਹੀਂ ਸੋਚਿਆ ਵੀ ਮੇਰਾ ਉੱਥੇ ਜੀ ਕਿਵੇਂ ਲੱਗੂਗਾ, ਕੌਣ ਸੀ ਮੇਰਾ ਉੱਥੇ ਆਪਦਾ।
ਪੁੱਤ, ਫਿਰ ਤਾਜਾ ਵੀ ਰੱਬ ਨੇ ਉਹਦੀ ਦਿਖਾਤਾ, ਫਿਰ ਇਹਦੀ ਧੀ ਕਿਹੜਾ ਕਹਾ, ਫਿਰ ਉਹੀ ਗੱਲ ਵੀ ਚੰਗਾ ਕਰ ਗਈ ਇਹਦਾ ਦਾਤਾ ਬੋਦਾ ਉਹਨੇ।
ਬਸ ਧੀਏ,
ਚੱਲ ਆਪਣੇ ਇੱਥੇ ਕੁਛ ਨਹੀਂ ਧਰਿਆ।
ਐਨੀਆਂ ਐਨੀਆਂ ਗੱਲਾਂ ਕਰਕੇ ਧੀਏ ਮੇਰੇ ਜ਼ਖਮ ਕੱਲੇ ਹੋ ਗਏ।
ਚੱਲ ਪੁੱਤ,
ਚੱਲ ਕੋਈ ਨਹੀਂ ਤਾਈ। ਇੱਕ ਮਿੰਟ ਮੰਮੀ, ਜਿਹੜਾ ਕੁਝ ਹੋਣਾ ਸੀ ਉਹ ਤਾਂ ਹੋ ਗਿਆ, ਪਰ ਜੇ ਮੇਰੇ ਤੋਂ ਵੀ ਕੋਈ ਗਲਤੀ ਹੋਈ ਹੋਈ ਨਾ ਤਾਂ ਮੈਨੂੰ ਤੂੰ ਮਾਫ ਕਰ ਦੀ।
ਤੂੰ ਹਜੇ ਵੀ ਗਲਤੀ ਮੰਨਦੀ ਐ?
ਨਹੀਂ ਧੀਏ,
ਗਲਤੀਆਂ ਤਾਂ ਇਸੇ ਜੀ ਨੇ ਜਿਹਨੇ ਤੈਨੂੰ ਧੀ ਨਹੀਂ ਸਮਝਿਆ ਪੁੱਤ।
ਸਾਰੀਆਂ ਪੁੱਤ ਸਾਰੀਆਂ ਗਲਤੀਆਂ ਪੁੱਤ ਮੇਰੇ 'ਚ ਨੇ, ਸਿਰਫ ਮੈਂ ਲਾਲਚ ਵਿੱਚ ਆ ਗਈ।
ਵੀ ਜੇ ਮੈਂ ਨੇਹਾ ਨੂੰ ਘਰੋਂ ਕੱਢਦਾ ਤਾਂ ਮੈਂ ਮੇਰੀ ਧੀ ਵਾਸਤੇ ਬਹੁਤ ਤਕੜਾ ਖਾਨਦਾਨ ਘਰ ਪਾਲੂੰਗੀ, ਸੋਹਣਾ ਮੁੰਡਾ ਪਾਲੂੰਗੀ। ਮੇਰੀ ਧੀ ਆਪਦੇ ਘਰੇ ਖੁਸ਼ੀਆਂ ਨਾਲ ਰਵੇ, ਮੇਰੀ ਧੀ ਦੀਆਂ ਖੁਸ਼ੀਆਂ ਪੂਰੀਆਂ ਕਰਾਂ।
ਮੰਮੀ, ਤੁਹਾਨੂੰ ਨਹੀਂ ਪਤਾ, ਇਹਨਾਂ ਦੇ ਨਾ ਮੇਰੇ ਤੇ ਬਹੁਤ ਅਹਿਸਾਨ ਨੇ।
ਹਰ ਪੁੱਤ,
ਇਹਨਾਂ ਨੇ ਮੈਨੂੰ ਬਚਪਨ ਤੋਂ ਲੈ ਕੇ ਹੁਣ ਤੱਕ ਪਾਲਿਆ ਤੇ ਮੈਂ ਕਦੇ ਵੀ ਇਹਨਾਂ ਦੇ ਅਹਿਸਾਨ ਮੋੜ ਨਹੀਂ ਸਕਦੀ। ਤੇ ਤਾਈ, ਸੱਚੀ ਜੇ ਹੋ ਗਈ ਕੋਈ ਗਲਤੀ ਤਾਂ ਮੈਨੂੰ ਮਾਫ ਕਰ ਦੀ।
ਤੈਨੂੰ ਮਾਫ ਤੋਂ ਗਲਤੀ ਕਰੀ ਵੀ ਕੀ ਹੈ ਪੁੱਤ? ਗਲਤੀ ਤਾਂ ਇਹਨੇ ਕਰੀ ਹੈ ਜਿਹੜਾ ਤੈਨੂੰ ਇਹੋ ਜਿਹਾ ਤੇਰੇ ਨਾਲ ਫਰਕ ਰੱਖਿਆ।
ਉਹ ਪੁੱਤ, ਧੀਏ, ਕੋਈ ਨਾ, ਮੈਨੂੰ ਮਾਫ ਕਰ ਦੇ ਪੁੱਤ। ਜੇ ਮੈਨੂੰ ਤੂੰ ਬਖਸ਼ੇਂਗੀ ਤਾਂ ਮੈਨੂੰ ਖੁਦਾ ਵੀ ਬਖਸ਼ੂਗਾ।
ਚੱਲ ਪੁੱਤ,
ਤੂੰ ਆਪਦੇ ਕ- ਘਰੇ ਧੀਏ ਖੁਸ਼ੀ ਖੁਸ਼ੀ ਬਸ।
ਚੱਲ ਤੁਰ, ਕੋਈ ਨਾ, ਇਹਦੇ ਨਾਲ ਹੀ ਬਣਨਗੀਆਂ।
ਹਾਏ ਰੱਬਾ, ਮੈਂ ਪਾਪਣ ਨੇ ਕੀ ਕੁਛ ਕਰਤਾ। ਮੈਂ ਮਾਂ ਮਾਂ ਵਾਰੀ ਧੀ ਨਾਲ ਇਹੋ ਜਿਹੇ ਜ਼ੁਲਮ ਦੂਸ਼ਣ ਕਰਦੀ ਰਹੀ।
ਹਲੋ ਜਾ।
ਰੱਖ ਲਾ, ਬਹਿ ਜਾ। ਤੇ ਮੈਨੂੰ ਐਂ ਦੱਸ ਨੇਹਾ, ਜਾ ਆਇਆ ਸੀ ਆਪਦੀ ਤਾਈ ਦਾ ਕਰਾਇਆ ਸੀ ਮੂੰਹ ਮਿੱਠਾ ਜਾ ਕੇ?
ਹਾਂਜੀ। ਹਾਂਜੀ, ਜਾਏ ਸੀ।
ਅੱਛਾ, ਤੇ ਕੁਛ ਬੋਲੀ ਨਹੀਂ?
ਤੁਹਾਨੂੰ ਪਤਾ ਹੀ ਹੈ ਬਸ, ਜਦੋਂ ਇਨਸਾਨ ਕੋਈ ਗਲਤੀ ਕਰ ਦੇਵੇ ਉਹ ਵੇਲੇ ਨੂੰ ਮੁੜ ਕੇ ਪਛਤਾਉਂਦਾ ਹੀ ਆ। ਤਾਈ ਵੀ ਪਛਤਾ ਰਹੀ ਆ, ਕਾਫੀ ਰੋ ਰਹੀ ਸੀ।
ਤੈਨੂੰ ਹਜੇ ਵੀ ਉਹ ਤੇ ਤਰਸ ਆਉਂਦਾ ਹੈਗਾ?
ਕੀ ਕਰਾਂ ਮੈਂ, ਮੈਂ ਆਪਦੇ ਮਾਪਿਓ ਤਾਂ ਦੇਖੀ ਨਹੀਂ ਸੀ, ਤਾਈ ਜੀ ਸਭ ਨੂੰ ਦੇਖਿਆ ਸੀ। ਬਸ ਫੀਲ ਜਿਹਾ ਤਾਂ ਹੁੰਦਾ ਹੀ ਆ ਕਿ ਬਚਪਨ ਤੋਂ ਉਹਦੇ ਕੋਲ ਹੀ ਸੀ।
ਪਰ ਪਰ ਤਾਈ ਨੇ ਤਾਂ ਨਹੀਂ ਤੈਨੂੰ ਆਪਦੀ ਧੀ ਸਮਝਿਆ ਨਾ। ਜੇ ਉਹਨੇ ਸਮਝਿਆ ਹੁੰਦਾ ਤਾਂ ਅੱਜ ਨੂੰ ਤੇਰਾ ਉਹ ਚੰਗੀ ਤਰ੍ਹਾਂ ਵਿਆਹ ਕਰਦੀ ਧੂਮ-ਧਾਮ ਨਾਲ, ਤੇਰੇ ਨਾਲ ਵਰਤਦੀ। ਤੈਨੂੰ ਕੋਈ ਤੇਰੇ 'ਚ ਕੋਈ ਫਰਕ ਨਹੀਂ ਸੀ ਰੱਖਣਾ ਉਹਨੇ ਵੀ ਕੋਮਲ ਅੱਡ ਹੈ ਜਾਂ ਤੂੰ ਹੈਗੀ, ਦੋਨਾਂ ਨੇ ਇੱਕੋ ਜਿਹਾ ਸਮਝਣਾ ਸੀਗਾ। ਆਹ ਰਹੀ ਗੱਲ ਅਨਾਥ ਆਸ਼ਰਮ 'ਚ ਛੱਡ ਕੇ ਆਉਣ ਵਾਲੀ, ਉਹ ਤਾਂ ਉਹਨੇ ਜਮੀ ਸ਼ਰਮ ਲਾਤੀ। ਮੈਂ ਤਾਂ ਦੁਨੀਆ ਤੇ ਪਹਿਲੀ ਵਾਰ ਦੇਖੀ ਇਹੋ ਜਿਹੀ ਔਰਤ ਜਿਹੜਾ ਕਿ ਆਪਦੇ ਧੀ ਪੁੱਤ ਤੇ ਇਹੋ ਜਿਹਾ ਜ਼ੁਲਮ ਢਾ ਸਕਦੀ ਹੈ।
ਕਿਹੋ ਜਿਹੀਆਂ ਗੱਲਾਂ ਕਰਦੇ ਹੋ ਤੁਸੀਂ? ਜੇ ਮੈਂ ਉਹਨਾਂ ਦੀ ਆਪਦੀ ਹੁੰਦੀ, ਉਹ ਮੈਨੂੰ ਉੱਥੇ ਛੱਡ ਕੇ ਆਉਂਦੇ? ਉਹਨਾਂ ਨੇ ਤਾਂ ਮੈਨੂੰ ਕਦੇ ਆਪਦਾ ਸਮਝਿਆ ਹੀ ਨਹੀਂ, ਮੇਰੇ ਲਈ ਉਹ ਸਭ ਕੁਝ ਹੀ ਸੀ। ਚੱਲ ਕੋਈ ਨਹੀਂ, ਵਕਤ ਪਏ ਤਾਂ ਸਭ ਨੂੰ ਸਮਝ ਆਈ ਜਾਂਦੀ ਆ। ਤਾਈ ਨੂੰ ਵੀ ਸਮਝ ਆ ਗਈ, ਪਰ ਮੰਮੀ ਨੇ ਤਾਂ ਉੱਥੇ ਮੈਨੂੰ ਰੁਕਣ ਹੀ ਨਹੀਂ ਦਿੱਤਾ। ਮੰਮੀ ਕਹਿੰਦੇ ਜਦੋਂ ਇਹਨੇ ਪਹਿਲਾਂ ਬਗਾਨੇ ਵਾਲੀ ਕਰਤੀ ਤਾਂ ਹੁਣ ਕਿਉਂ ਨਾ ਕਰੂਗੀ। ਮੰਮੀ ਮੈਨੂੰ ਉੱਥੋਂ ਲੈ ਆਈ ਸੀ।
ਵਧੀਆ ਕਰਿਆ ਮੰਮੀ ਨੇ ਜਿਹੜਾ ਤੈਨੂੰ ਨਾਲ ਦੀ ਨਾਲ ਉੱਥੋਂ ਲੈ ਆਈ। ਕੀ ਪਤਾ ਸੀਗਾ ਉਹਦਾ ਅੱਗੇ ਵੀ ਹਜੇ ਤੇਰੇ ਨਾਲ ਕੀ ਕੁਛ ਕਰਦੀ ਉਹ।
ਤੁਹਾਨੂੰ ਵੀ ਪਤਾ ਹੈ, ਤਾਈ ਤੋਂ ਇਲਾਵਾ ਮੇਰੇ ਕੋਈ ਹੈ ਵੀ ਨਹੀਂ। ਫਿਰ ਵੀ ਮੈਨੂੰ ਤਾਂ ਐਂ ਸੀ ਵੀ ਮੇਰੇ ਪੇਕੇ ਤਾਂ ਹੈਗੇ ਨੇ, ਪਰ ਕੋਈ ਨਹੀਂ, ਜਿਹੋ ਜਿਹੀ ਤਾਈ ਨੇ ਮੇਰੇ ਨਾਲ ਮਾੜੀ ਕਰੀ ਹੈ ਨਾ, ਸਜ਼ਾ ਤਾਂ ਮਿਲਣੀ ਜ਼ਰੂਰੀ ਵੀ ਸੀ। ਨਾਲੇ ਤੁਹਾਨੂੰ ਪਤਾ ਹੈ, ਕੋਮਲ ਨੇ ਵੀ ਵਿਆਹ ਕਰਾ ਲਿਆ ਕਿਸੇ ਹੋਰ ਨਾਲ।
ਕੋਈ ਅੱਛਾ,
ਹੂੰ ਵੈਸੇ ਕੋਮਲ ਨੇ ਬਹੁਤ ਮਾੜੀ ਕਰੀ।
ਤਾਈ ਕੋਮਲ ਕਰਕੇ ਤਾਂ ਮੇਰੇ ਨਾਲ ਇੰਨੇ ਵਿਤਕਰੇ ਕਰਦੀ ਰਹੀ ਆ ਵੀ ਕੋਮਲ ਹਮੇਸ਼ਾ ਖੁਸ਼ ਰਹੇ, ਕੋਮਲ ਨੂੰ ਕੋਈ ਕਮੀ ਨਾ ਹੋਵੇ, ਤੇ ਕੋਮਲ ਨੇ ਵੀ ਚੰਗੀ ਨਹੀਂ ਕਰੀ।
ਉਹ ਤਾਂ ਕਹਿੰਦੇ ਹੁੰਦੇ ਆ ਨਾ ਫਿਰ ਵੀ ਜਿਹੋ ਜਿਹੀ ਬੰਦਾ ਕਰਦਾ ਹੈਗਾ, ਉਹੋ ਜਿਹੀ ਭਰਦਾ ਹੈਗਾ।
ਉਹ ਤਾਂ ਗੱਲ ਥੋੜੀ ਠੀਕ ਆ, ਪਰ ਕਿਤੇ ਨਾ ਕਿਤੇ ਮੈਨੂੰ ਵੀ ਤਾਂ ਫੀਲ ਹੁੰਦਾ ਹੀ ਆ ਵੀ ਕੋਮਲ ਲਈ ਤਾਈ ਨੇ ਕੀ ਨਹੀਂ ਕੀਤਾ ਸੀ। ਉਹਨੇ ਇੰਨੀ ਪੜ੍ਹਾਈ ਵੀ ਕਰਾਈ, ਬਾਹਰ ਅੰਦਰ ਜਾਣ ਤੋਂ ਵੀ ਨਹੀਂ ਕਦੇ ਰੋਕਿਆ, ਫਿਰ ਵੀ ਕੋਮਲ ਨੇ ਆਹ ਸਭ ਕੁਝ ਕਰਤਾ।
ਉਹ ਤਾਂ ਤੇਰੀ ਤਾਈ ਨੂੰ ਉਹਦੇ ਕੀਤੇ ਦੀ ਸਜ਼ਾ ਮਿਲੀ ਹੈਗੀ, ਹੋਰ ਕੁਛ ਨਹੀਂ। ਨਾਲੇ ਜੇ ਰਹਿਣਾ ਹੋਇਆ ਕੁਛ, ਕੋਮਲ ਉੱਥੇ ਵੀ ਰਹਿ ਲੂਗੀ ਜਿੱਥੇ ਉਹਨੇ ਵਿਆਹ ਕਰਾਇਆ ਹੋਇਆ। ਕੋਈ ਜ਼ਮੀਨਾਂ ਜਾਇਦਾਦਾਂ ਨਾਲ ਵੱਡੇ ਨਹੀਂ ਹੁੰਦੇ ਬੰਦੇ, ਗੱਲ ਤਾਂ ਇਨਸਾਨੀਅਤ ਦੀ ਹੁੰਦੀ ਹੈਗੀ।
ਚੱਲ ਕੋਈ ਨਹੀਂ, ਚਾਹ ਚੱਕ ਲਓ ਤੁਸੀਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ ਜਾਣੇ? ਉਮੀਦ ਕਰਦੀ ਹਾਂ ਬਹੁਤ ਵਧੀਆ ਹੋਵੋਗੇ। ਤੇ ਬਾਕੀ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਜ਼ਰੂਰ ਕਰਕੇ ਜਾਇਓ, ਤੇ ਕਿਹੜੇ ਆਰਟਿਸਟ ਦੀ ਐਕਟਿੰਗ ਤੁਹਾਨੂੰ ਜ਼ਿਆਦਾ ਸੋਹਣੀ ਲੱਗਦੀ ਹੈ, ਸੋ ਉਹਦੇ ਲਈ ਦੋ ਦਿਲ ਜ਼ਰੂਰ ਭੇਜ ਕੇ ਜਾਣੇ ਨੇ। ਬਾਕੀ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਘੰਟੀ ਜੀ ਜ਼ਰੂਰ ਵਜਾਉਣੀ ਆ, ਤਾਂ ਕਿ ਜਿਹੜੇ ਅਸੀਂ ਨਵੇਂ-ਨਵੇਂ ਕਨਸੈਪਟ ਬਣਾ ਰਹੇ ਹਾਂ ਤੇ ਜਿਹੜੇ ਤਿਆਰ ਕੀਤੇ ਪਏ ਨੇ, ਜਦੋਂ ਅਸੀਂ ਅਪਲੋਡ ਕਰਾਂਗੇ ਤਾਂ ਨੋਟੀਫਿਕੇਸ਼ਨ ਤੁਹਾਡੇ ਕੋਲ ਸਭ ਤੋਂ ਪਹਿਲਾਂ ਆਵੇ। ਸਾਰੇ ਜਾਣੇ ਸਾਡੀ ਵੀਡੀਓਜ਼ ਨੂੰ ਲਾਈਕ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਤੇ ਦੱਬ ਕੇ ਸ਼ੇਅਰ ਕਰ ਦਿਆ ਕਰੋ, ਸਬਸਕ੍ਰਾਈਬ ਵੀ ਜ਼ਰੂਰ ਕਰਨਾ ਤੁਸੀਂ।
ਜੇ ਕੋਈ
ਤੇ ਜਿਹੜੇ
ਜੇ ਮਾੜੀ ਮੋਟੀ ਕਿਸੇ ਆਰਟਿਸਟ ਤੋਂ ਗਲਤੀ ਹੋ ਜਾਂਦੀ ਹੈ ਜੀ, ਉਹ ਸਾਨੂੰ ਤੁਸੀਂ ਦੱਸਿਆ ਕਰੋ, ਕਮੈਂਟਾਂ 'ਤੇ ਲਿਖ ਦਿਓ, ਕੋਈ ਗੱਲ ਨਹੀਂ, ਗਲਤੀਆਂ ਫਲਤੀਆਂ ਹੁੰਦੀਆਂ ਰਹਿੰਦੀਆਂ ਮਾੜੀ ਮੋਟੀਆਂ।
ਹਾਂ। ਹੂੰ
ਜਦੋਂ ਅਸੀਂ ਵੀਡੀਓ ਬਣਾਉਣ ਲੱਗਦੇ ਹਾਂ, ਸੀਨ ਲਾਉਂਦੇ ਹਾਂ, ਕਈ ਵਾਰੀ ਚਲੋ ਕੋਈ ਹੋ ਜਾਂਦੀ ਘੱਟ ਵਾਧ ਦੀ, ਕੋਈ ਗੱਲ ਨਹੀਂ ਜੀ, ਭੁੱਲ ਚੁੱਕ ਲੱਗ ਜਾਂਦੀ ਹੈ। ਚਲੋ ਅੱਗੇ ਤੋਂ ਅਸੀਂ ਸੁਧਾਰ ਕਰ ਲਾਂਗੇ। ਜੇ ਕੋਈ ਸਾਡੇ ਵਿੱਚ ਕੋਈ ਕਮੀ ਪੇਸ਼ੀ ਹੈ ਤਾਂ ਸਾਨੂੰ ਜ਼ਰੂਰ ਦੱਸਿਓ ਜੀ।
ਹੂੰ
ਤੇ ਜਿਹੜੇ ਜੀ ਤੁਸੀਂ ਪਿਆਰੇ ਪਿਆਰੇ ਕਮੈਂਟ ਕਰਿਆ ਕਰੋਗੇ, ਅਸੀਂ ਜ਼ਰੂਰ ਉਹਨਾਂ ਨੂੰ ਮੈਂਸ਼ਨ ਕਰਨ ਦੀ ਕੋਸ਼ਿਸ਼ ਕਰਾਂਗੇ।
ਅੱਛਾ, ਹਾਂ ਹਾਂ, ਤੇ ਕੋਮਲ ਬੋਲਿਆ ਕਰੂਗੀ।
ਨਾਲੇ ਸਾਰਿਆਂ ਦੇ ਅਸੀਂ ਕਮੈਂਟਾਂ 'ਚ ਨਾਂ ਬੋਲਿਆ ਕਰਾਂਗੇ, ਤੁਹਾਡਾ ਨਾਂ ਨਾਂ ਤੇ ਪਿੰਡ।
ਹਾਂਜੀ, ਮੈਂ ਬੋਲਦਿਆ ਕਰੂੰਗੀ, ਪਰ ਤੁਸੀਂ ਕਮੈਂਟ ਕਰਨੇ ਨੇ।
ਸੋਹਣੇ ਸੋਹਣੇ ਕਮੈਂਟ ਕਰਨੇ ਨੇ। ਹਾਂ, ਉਹ ਵੀ ਵੱਡੇ ਵੱਡੇ, ਵੀ ਸਾਨੂੰ ਕੋਈ ਉਹਦੇ ਵਿੱਚੋਂ ਕੋਈ ਮੈਸੇਜ ਮਿਲੇ। ਤੇ ਜੇ ਕਿਸੇ ਦੇ ਕੋਲ ਕੋਈ ਸਟੋਰੀ ਹੈਗੀ ਆ ਆਪਦੇ ਦੇ ਜਾਂ ਕਿਸੇ ਹੋਰ ਦੀ ਸਟੋਰੀ ਹੈ ਹਨਾ, ਤਾਂ ਸਾਨੂੰ ਜ਼ਰੂਰ ਡੀਐਮ ਕਰ ਦਿਓ ਤੇ ਅਸੀਂ ਉਸ ਦੇ ਬੇਸ ਤੇ ਕੋਈ ਸਟੋਰੀ ਵੀ ਤਿਆਰ ਕਰ ਦਾਂਗੇ। ਠੀਕ ਹੈ ਜੀ?
ਹਾਂਜੀ।
ਬਾਕੀ ਸਾਰੇ ਜਾਣੇ ਆਪਦਾ ਧਿਆਨ ਰੱਖਿਓ। ਟਾਟਾ, ਬਾਏ ਬਾਏ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।